ਦੇਵ ਵੱਲੋਂ ਮਾਰੇ ਗਏ ਬੋਲ ਸੁਣ ਕੇ ਸੁਰਜੀਤ ਦੇ ਮੂੰਹ ਵਿੱਚ ਜਿਵੇਂ ਦਹੀਂ ਜੰਮ ਗਿਆ ਹੋਵੇ। ਉਸ ਦੀ ਜ਼ੁਬਾਨ ਨੇ ਜਿਵੇਂ ਉਸ ਦਾ ਸਾਥ ਛੱਡ ਦਿੱਤਾ ਹੋਵੇ। ਪਰ ਦੇਵ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਾ ਸੀ। ਉਸ ਨੇ ਕੁਝ ਦੇਰ ਚੁੱਪ ਰਹਿ ਕੇ ਫਿਰ ਤਾਨਾ ਕੱਸਿਆ, "ਬੋਲ ਹੁਣ, ਹੁਣ ਕੀ ਸੱਪ ਸੁੰਘ ਗਿਆ ਤੈਨੂੰ? ਹੈ ਕੋਈ ਜਵਾਬ ਤੇਰੇ ਕੋਲ? ਜਾ ਲਿਆ ਕਿੱਥੋਂ ਲਿਆਉਣੀ ਆ 10,000 ਰੁਪਏ? ਜਾਂ ਜਿਹਦੇ ਮਗਰ ਲੱਗ ਕੇ ਪਖੰਡੀ ਬਾਬੇ ਕੋਲ ਗਈ ਸੀ, ਉਸ ਭੈਣ ਕੋਲ ਮੰਗ ਕੇ ਦੇਖ। ਜੇ ਭੁੱਜਾ ਦਾਣਾ ਵੀ ਤੇਰੇ ਹੱਥ ਰੱਖ ਦਿੱਤਾ ਤਾਂ ਕਹੀਂ ਤੂੰ। ਨਾਲੇ ਸਾਲੇ ਉਸ ਕਮੀਨੇ ਬਾਬੇ ਤੋਂ ਲਿਆ ਕੇ ਦਿਖਾ, ਜਿਹਨੇ ਤੇਰੇ ਕੰਨਾਂ ਵਿੱਚ ਜ਼ਹਿਰ ਘੋਲਿਆ ਸੀ, ਜਿਹੜੇ ਲੋਕਾਂ ਦੇ ਘਰ ਕਲੇਸ਼ ਪਾ ਕੇ ਉਹਨਾਂ ਦੇ ਘਰ ਪੱਟਦਾ।" ਦੇਵ ਡਾਢਾ ਤਪਿਆ ਪਿਆ ਸੀ। ਉਸਨੇ ਅੱਗੇ ਕਿਹਾ, "ਹੁਣ ਜਾ ਕੇ ਦਿਖਾਈਂ ਜ਼ਰਾ ਉਸ ਬਾਬੇ ਦੇ, ਤੇਰੇ ਗਿੱਟੇ ਨਾ ਭੰਨੇ ਤਾਂ ਤੂੰ ਕਹੀਂ ਮੈਨੂੰ।" ਸੁਰਜੀਤ ਨੇ ਕੰਨੀ ਖਿਸਕਾ ਕੇ ਉੱਥੋਂ ਪਾਸਾ ਵੱਟ ਜਾਣਾ ਵਿੱਚ ਹੀ ਆਪਣੀ ਭਲਾਈ ਸਮਝੀ। ਅਗਲੇ ਦਿਨ ਬੈਂਕ ਖੁੱਲ੍ਹਦੇ ਸਾਰ ਸਿਮਰੋ ਬੈਂਕ ਪੁੱਜ ਗਈ ਅਤੇ 15,000 ਰੁਪਏ ਲਿਆ ਕੇ ਘਰ ਰੱਖ ਲਏ। ਜਦੋਂ ਸ਼ਾਮ ਨੂੰ ਦੇਵ ਕੰਮ ਤੋਂ ਆਇਆ ਤਾਂ ਸਿਮਰੋ ਨੇ ਪੈਸੇ ਉਸਦੇ ਹੱਥ 'ਤੇ ਰੱਖ ਕੇ ਕਿਹਾ, "ਕਾਕਾ, 15,000 ਆ, ਹੋਰ ਲੋੜ ਹੋਈ ਤਾਂ ਦੱਸ ਦੇਵੀਂ, ਸੰਗੀ ਸ਼ਰਮਾਵੀਂ ਨਾ। ਮੁੰਡੇ ਦਾ ਇਲਾਜ ਚੰਗੀ ਤਰ੍ਹਾਂ ਕਰਵਾ, ਬਾਬਿਆਂ ਬੂਬਿਆਂ ਦੇ ਪਿੱਛੇ ਨਾ ਫਿਰਿਓ, ਲਾਲ ਨਹੀਂ ਮਿਲਦੇ ਕਾਕਾ। ਬਾਕੀ ਤੂੰ ਆਪ ਵੀ ਸਿਆਣਾ ਹੈ, ਮੈਨੂੰ ਬਹੁਤਾ ਕੁਝ ਕਹਿਣ ਦੀ ਤਾਂ ਲੋੜ ਨਹੀਂ। ਬੱਚੇ ਰੱਬ ਦਾ ਰੂਪ ਹੁੰਦੇ ਆ। ਸੁਰਜੀਤ ਜੋ ਮਰਜ਼ੀ ਸਮਝੇ, ਕੋਈ ਫਰਕ ਨਹੀਂ ਪੈਂਦਾ। ਮੈਂ ਰੱਬ 'ਤੇ ਭਰੋਸਾ ਕਰਦੀ ਹਾਂ ਨਾ ਕਿ ਜਾਦੂ ਟੂਣਿਆਂ 'ਤੇ।" "ਭਾਬੀ, ਮੈਂ ਸਿਆਣਦਾ ਹਾਂ, ਪਰ ਉਸ ਬੈਲ ਬੁੱਧੀ ਨੂੰ ਕੌਣ ਸਮਝਾਵੇ? ਨਾਲੇ ਆਹ 10,000 ਬਥੇਰੇ ਸੀ, 15 ਕੀ ਕਰਨਾ?" ਦੇਵ ਨੇ ਪੈਸੇ ਫੜਦੇ ਹੋਏ ਕਿਹਾ, "ਕਾਕਾ ਰੱਖ ਲਾ, ਕੀ ਪਤਾ ਹਸਪਤਾਲ ਕਿੰਨਿਆਂ ਦੀ ਲੋੜ ਪੈ ਜਾਵੇ, ਵਾਧੂ ਹੀ ਹੋਣੇ ਚਾਹੀਦੇ ਜੇਬ ਵਿੱਚ। ਕੱਲ੍ਹ ਨੂੰ ਆਪਰੇਸ਼ਨ ਆ ਕਿ ਅਜੇ ਟੈਸਟ ਹੋਣੇ ਆ?" "ਭਾਬੀ, ਟੈਸਟ ਤਾਂ ਹੋ ਗਏ ਸੀ ਸਾਰੇ, ਤਾਂ ਹੀ ਤਾਂ ਆਪਰੇਸ਼ਨ ਲਈ ਬੋਲਿਆ ਡਾਕਟਰ ਨੇ। ਕੱਲ੍ਹ ਨੂੰ ਦਾਖਲ ਕਰਵਾਉਣਾ ਹੈ, ਫਿਰ ਦੇਖੋ ਆਪਰੇਸ਼ਨ ਕਦੋਂ ਕਰਦੇ ਆ। ਚੱਲ ਕੋਈ ਨਹੀਂ, ਰੱਬ ਸਾਰਾ ਕੁਝ ਠੀਕ ਕਰੂਗਾ।" ਸੁਰਜੀਤ ਦੇ ਅੰਦਰ ਪਖੰਡੀ ਬਾਬੇ ਦਾ ਭਰਿਆ ਹੋਇਆ ਜ਼ਹਿਰ ਅਜੇ ਵੀ ਬਰਕਰਾਰ ਸੀ। ਜਿਵੇਂ ਮਰਦਾ ਸੱਪ ਵਿਸ ਘੋਲਦਾ ਹੁੰਦਾ, ਉਵੇਂ ਸੁਰਜੀਤ ਦੇ ਦਿਲੋ ਦਿਮਾਗ ਵਿੱਚ ਨਫ਼ਰਤ ਦਾ ਲਾਵਾ ਅਜੇ ਵੀ ਸ਼ਾਂਤ ਨਹੀਂ ਸੀ ਹੋਇਆ। ਉਹ ਆਪਣੇ ਦਰਵਾਜ਼ੇ ਦੇ ਅੰਦਰ ਵੱਲ ਨੂੰ ਖੜ੍ਹੀ ਹੋ ਕੇ ਦਿਓਰ ਭਰਜਾਈ ਦੀਆਂ ਗੱਲਾਂ ਕੰਨ ਲਾ ਕੇ ਸੁਣ ਰਹੀ ਸੀ। ਉਹ ਸੋਚ ਰਹੀ ਸੀ ਕਿ ਸਿਮਰੋ ਕਿੰਨੀ ਚਲਾਕ ਹੈ, ਮੇਰੇ ਪੁੱਤ 'ਤੇ ਜਾਦੂ ਟੂਣਾ ਕਰਵਾ ਕੇ ਹੁਣ ਚੰਗੀ ਬਣਨ ਦਾ ਡਰਾਮਾ ਕਰ ਰਹੀ ਹੈ। ਦੇਵ ਪੈਸੇ ਲੈ ਕੇ ਘਰ ਨੂੰ ਚਲਾ ਗਿਆ। ਥੋੜ੍ਹੀ ਦੇਰ ਬਾਅਦ ਦਰਵਾਜ਼ੇ 'ਤੇ ਦਸਤਕ ਹੋਈ। ਸਿਮਰੋ ਨੇ ਦਰਵਾਜ਼ਾ ਖੋਲ੍ਹਿਆ ਤਾਂ ਡਾਕੀਏ ਨੇ ਧਰਮ ਸਿੰਘ ਦੀ ਚਿੱਠੀ ਉਸ ਨੂੰ ਫੜਾਈ ਅਤੇ ਚਲਾ ਗਿਆ। ਸਿਮਰੋ ਨੇ ਦਰਵਾਜ਼ਾ ਬੰਦ ਕੀਤਾ ਅਤੇ ਤੁਰੀ ਆਉਂਦੀ ਨੇ ਹੀ ਚਿੱਠੀ ਖੋਲ੍ਹ ਕੇ ਪੜ੍ਹਨੀ ਸ਼ੁਰੂ ਕਰ ਦਿੱਤੀ। ਚਿੱਠੀ ਪੜ੍ਹ ਕੇ ਉਸ ਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਉਹ ਖੁਸ਼ ਹੋਵੇ ਜਾਂ ਉਦਾਸ ਹੋਵੇ। ਕੁਝ ਮਿਲੇ-ਜੁਲੇ ਜਿਹੇ ਹਾਵ-ਭਾਵ ਉਸ ਦੇ ਚਿਹਰੇ 'ਤੇ ਸਾਫ਼ ਦਿਖਾਈ ਦੇ ਰਹੇ ਸਨ। ਚਿੱਠੀ ਪੜ੍ਹ ਕੇ ਉਸਨੇ ਹੁਕਮ ਸਿੰਘ ਨੂੰ ਦੱਸਿਆ ਕਿ ਬਾਪੂ ਜੀ, ਬਾਬੂ ਦੇ ਪਿਤਾ ਜੀ ਦੀ ਪੈਨਸ਼ਨ ਮਨਜ਼ੂਰ ਹੋ ਗਈ ਹੈ। ਉਹ ਧਰਮ ਸਿੰਘ ਨੂੰ ਹਮੇਸ਼ਾ ਹੀ ਬਾਬੂ ਦੇ ਪਿਤਾ ਜੀ ਕਹਿ ਕੇ ਹੀ ਸੰਬੋਧਨ ਕਰਦੀ ਸੀ, ਭਾਵੇਂ ਕਿ ਹੁਣ ਬਾਬੂ ਇਸ ਦੁਨੀਆ ਵਿੱਚ ਨਹੀਂ ਸੀ। ਉਹ ਅਗਲੇ ਮਹੀਨੇ ਘਰ ਆ ਜਾਣਗੇ। ਚੱਲ ਠੀਕ ਹੈ ਪੁੱਤ, ਬਥੇਰੀ ਨੌਕਰੀ ਕਰ ਲਈ, ਹੁਣ ਆਪਣੇ ਨਿਆਣਿਆਂ ਵਿੱਚ ਬੈਠ ਆ ਕੇ। ਬਥੇਰੀਆਂ ਨੌਕਰੀਆਂ ਮਿਲ ਜਾਂਦੀਆਂ ਫੌਜੀਆਂ ਨੂੰ, ਹੁਕਮ ਸਿੰਘ ਨੇ ਕਿਹਾ। ਸਿਮਰੋ ਨੇ ਵੀ ਸੋਚਿਆ, ਚੱਲ ਜੋ ਰੱਬ ਦੀ ਮਰਜ਼ੀ ਹੋਵੇਗੀ, ਦੇਖੀ ਜਾਵੇਗੀ। ਉਹ ਚਿੱਠੀ ਲੈ ਕੇ ਆਪਣੇ ਕਮਰੇ ਵਿੱਚ ਗਈ ਅਤੇ ਚਿੱਠੀ ਮੇਜ਼ ਦੇ ਕੱਪੜੇ ਥੱਲੇ ਰੱਖ ਕੇ ਚੌਂਕੇ ਵਿੱਚ ਜਾ ਕੇ ਜੂਠੇ ਬਰਤਨ ਸਾਫ਼ ਕਰਨ ਲੱਗ ਪਈ। ਸਿਮਰੋ ਚੌਂਕੇ ਵਿੱਚ ਬੈਠੀ ਬਰਤਨ ਸਾਫ਼ ਕਰ ਰਹੀ ਸੀ ਅਤੇ ਪਰਮ ਵਿਹੜੇ ਵਿੱਚ ਤੂਤ ਦੀ ਛਾਵੇਂ ਆਪਣੇ ਦਾਦਾ ਕੋਲ ਬੈਠਾ ਪੜ੍ਹ ਰਿਹਾ ਸੀ। ਦਰਵਾਜ਼ਾ ਖੜਕਿਆ ਤਾਂ ਪਰਮ ਨੇ ਕਿਤਾਬ ਮੰਜੇ 'ਤੇ ਰੱਖ ਦਰਵਾਜ਼ਾ ਖੋਲ੍ਹਿਆ, ਨਾਲ ਹੀ ਕਿਹਾ, "ਦਾਦੀ ਜੀ ਆਜੋ।" ਸਿੰਨੂ ਨੇ ਪਰਮ ਦਾ ਸਿਰ ਪਲੋਸਿਆ ਅਤੇ ਹੁਕਮ ਸਿੰਘ ਨੂੰ ਵਿਹੜੇ ਵਿੱਚ ਬੈਠਾ ਦੇਖ ਲੰਬਾ ਜਿਹਾ ਘੁੰਡ ਕੱਢ ਲਿਆ ਅਤੇ ਥੋੜ੍ਹਾ ਜ਼ੋਰ ਨਾਲ ਬੋਲੀ, "ਭਾਈਆ ਵਧਾਈਆਂ ਹੋਣ, ਗੁੱਡੀ ਦਾ ਵਿਆਹ ਪੱਕਾ ਕਰ ਦਿੱਤਾ ਅਗਲੀ ਸੰਗਰਾਂਦ ਦਾ।" "ਚੱਲ ਚੰਗਾ ਭਾਈ, ਵਧਾਈਆਂ ਤੁਹਾਨੂੰ ਵੀ।" ਸਿੰਨੂ ਰਵਾਂ ਰਵੀਂ ਸਿਮਰੋ ਦੇ ਕੋਲ ਗਈ ਤੇ ਬੋਲੀ, "ਲੈ ਕੁੜੇ ਸਿਮਰੋ, ਹੁਣ ਹੋ ਜਾ ਤਿਆਰ, ਵਿਆਹ ਆ ਗਿਆ ਤੇਰੀ ਲਾਡਲੀ ਦਾ, ਮਾਰੋ ਮਾਰ ਕਰਦਾ। ਮਨ ਮਨੌਤੀਆਂ ਦੇ ਕੱਪੜੇ ਲੀੜੇ ਤੇ ਗਹਿਣਾ ਗੱਟਾ ਵੀ ਬਣਾਉਣਾ ਏ।" "ਵਧਾਈਆਂ ਚਾਚੀ, ਬਹਿ ਜਾ, ਉਹ ਪੀੜ੍ਹੀ ਲੈ ਲੈ।" ਉਸਨੇ ਨੇੜੇ ਪਈ ਬਾਣ ਦੀ ਬੁਣੀ ਹੋਈ ਪੀੜ੍ਹੀਆਂ ਵੱਲ ਇਸ਼ਾਰਾ ਕਰਦਿਆਂ ਕਿਹਾ। "ਸਿਮਰੋ, ਪਤਾ ਨਹੀਂ ਮੇਰਾ ਤਾਂ ਨਹੀਂ ਜਾਣੀ ਜੀਅ ਘਾਊ ਮਾਊ ਜਿਹਾ ਕਰੀ ਜਾਂਦਾ।" ਉਸਨੇ ਪੀੜ੍ਹੀ 'ਤੇ ਬੈਠਦੀ ਨੇ ਕਿਹਾ। "ਚਾਚੀ, ਉਹ ਕਾਹਤੋਂ ਭਲਾ?" "ਨੀ ਪਤਾ ਨਹੀਂ, ਜਿਸਲੇ ਦਾ ਵਿਚੋਲਾ ਆ ਕੇ ਗਿਆ, ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ। ਰਹਿ ਰਹਿ ਕੇ ਜਾਣੀ ਰੁੱਗ ਜਿਹੇ ਭਰ ਭਰ ਨਿਕਲੀ ਜਾਂਦੇ ਆ। ਦਿਲ ਨੂੰ ਡੋਬੂ ਜਿਹਾ ਪਈ ਜਾਂਦਾ।" "ਹਾਂ ਚਾਚੀ, ਐਵੇਂ ਨਾ ਡਰੀ ਜਾ, ਪਹਿਲਾਂ ਚਾਰ ਵਿਆਹ ਕੀਤੇ ਤੂੰ, ਤਾਂ ਨਹੀਂ ਡਰ ਲੱਗਾ। ਇਹਨਾਂ ਜਦ ਤਾਂ ਲਿਆਉਣੀਆਂ ਸੀ, ਹੁਣ ਤੋਰਨੀ ਆ, ਪਤਾ ਨਹੀਂ ਲੱਗਦਾ।" "ਅੱਛਾ ਫਿਰ ਏਦਾਂ ਕਹਿ ਚਾਚੀ, ਧੀ ਦਾ ਮੋਹ ਮਾਰਦਾ ਹੁਣ।" "ਏਦਾਂ ਹੀ ਆ ਚਾਚੀ, ਧੀਆਂ ਤੋਰਨੀਆਂ ਬਹੁਤੀਆਂ ਔਖੀਆਂ ਹੁੰਦੀਆਂ।" ਸਿਮਰੋ ਨੇ ਠੰਡਾ ਜਿਹਾ ਸਾਹ ਲੈ ਕੇ ਕਿਹਾ। ਸਿੰਨੋ ਦਾ ਵੀ ਮਨ ਭਰ ਗਿਆ। ਕੁਝ ਪਲ ਚੁੱਪ ਰਹਿਣ ਤੋਂ ਬਾਅਦ ਉਹ ਬੋਲੀ, "ਸਿਮਰੋ, ਮੈਨੂੰ ਤਾਂ ਚਿੰਤਾ ਲੱਗੀ ਪਈ ਆ ਵੀ ਇੱਕ ਮਹੀਨੇ ਵਿੱਚ ਕੀ ਕੀ ਕਰਾਂਗੇ, ਕੰਮ ਸਾਰੇ ਕਰਨ ਨੂੰ ਪਏ ਆ।" "ਲੈ ਚਾਚੀ, ਤੂੰ ਚਿੰਤਾ ਨਾ ਕਰ, ਸਾਰੇ ਕੰਮ ਹੋ ਜਾਣੇ ਆਪੇ, ਰੱਬ ਮਿਹਰ ਕਰੂ, ਧੀ ਧਿਆਣੀ ਦੇ ਸਾਰੇ ਕਾਰਜ ਦੇਖੀਂ ਤੂੰ ਕਿੰਨੇ ਸੋਹਣੇ ਨੇਪਰੇ ਚੜ੍ਹ ਜਾਣੇ। ਅੱਛਾ ਧੀਏ, ਤੇਰਾ ਮੂੰਹ ਬਖਤਾਵਰ ਹੋਵੇ। ਹੁਣ ਦੱਸ ਫਿਰ ਸ਼ਹਿਰ ਨੂੰ ਕੱਲ੍ਹ ਨੂੰ ਚੱਲੀਏ, ਕੱਪੜਿਆਂ ਦਾ ਕੰਮ ਨਿਬੇੜ ਦਈਏ, ਸੰਤੋਸ਼ ਨੂੰ ਨਾਲ ਲੈ ਚੱਲਾਂਗੇ।" "ਆਹੋ, ਤੇ ਗੁੱਡੀ ਨਹੀਂ ਜਾਊਗੀ?" ਸਿਮਰੋ ਨੇ ਪੁੱਛਿਆ। "ਲੈ ਤਾਂ ਦੱਸ ਭਲਾ ਉਹਨੇ ਕੀ ਕਰਨਾ ਨਾਲ ਜਾ ਕੇ, ਕੱਪੜੇ ਤਾਂ ਆਪਾਂ ਲੈਣੇ ਆ।" ਸਿੰਨੋ ਨੇ ਕਿਹਾ। "ਲੈ ਹੱਦ ਕਰਦੀ ਆਂ ਚਾਚੀ ਤੂੰ ਵੀ, ਕੁੜੀ ਦੇ ਕੱਪੜੇ ਨਹੀਂ ਲੈਣੇ, ਉਹਦੀ ਪਸੰਦ ਦੇ ਲੈ ਕੇ ਦਿਆਂਗੇ, ਉਹਨੂੰ ਵੀ ਤਿਆਰ ਹੋਣ ਲਈ ਕਹਿ ਦੇਵੀਂ। ਪਹਿਲਾਂ ਗੁੱਡੀ ਦੇ ਕੱਪੜੇ ਲੀੜੇ ਲੈ ਲਵਾਂਗੇ, ਇਹਦਾ ਇੱਕ ਦਿਨ ਵਿੱਚ ਨਿੱਬੜ ਜੇ, ਫਿਰ ਬਾਕੀ ਦੇ ਭਾਵੇਂ ਬਾਅਦ ਵਿੱਚ ਵੀ ਲੈ ਲਵਾਂਗੇ।" ਸਿਮਰੋ ਨੇ ਜ਼ਰਾ ਜ਼ੋਰ ਦੇ ਕੇ ਕਿਹਾ ਤਾਂ ਸਿੰਨੂ ਨੂੰ ਨਾ ਚਾਹੁੰਦੇ ਹੋਏ ਵੀ ਉਹਦੀ ਗੱਲ 'ਤੇ ਫੁੱਲ ਚੜ੍ਹਾਉਣੇ ਪਏ। ਸਲਾਹ ਮਸ਼ਵਰਾ ਕਰਨ ਤੋਂ ਬਾਅਦ ਸਿੰਨੂ ਆਪਣੇ ਘਰ ਪਰਤ ਗਈ। ਸਿੰਨੂ ਦੇ ਘਰ ਜਾਣ ਤੋਂ ਬਾਅਦ ਸਿਮਰੋ ਨੂੰ ਖਿਆਲ ਆਇਆ, ਦੇਵ ਰਣਜੀਤ ਨੂੰ ਲੈ ਕੇ ਸ਼ਹਿਰ ਗਿਆ ਹੋਇਆ, ਪਤਾ ਨਹੀਂ ਕੀ ਬਣਿਆ ਹੋਣਾ, ਜੇ ਦਾਖਲ ਕਰ ਲਿਆ ਹੋਵੇ ਤਾਂ ਚੰਗਾ। ਉਹਨੇ ਸੋਚਿਆ ਜੇ ਦਾਖਲ ਕਰ ਲਿਆ ਤਾਂ ਉਹ ਕੱਲ੍ਹ ਨੂੰ ਬਾਜ਼ਾਰ ਖੁੱਲ੍ਹਣ ਤੋਂ ਪਹਿਲਾਂ ਹਸਪਤਾਲ ਜਾ ਕੇ ਰਣਜੀਤ ਦਾ ਪਤਾ ਲੈ ਆਵੇਗੀ। ਫਿਰ ਉਹ ਉੱਪਰ ਵਾਲੇ ਅੱਗੇ ਰਣਜੀਤ ਦੀ ਸਲਾਮਤੀ ਲਈ ਅਰਦਾਸਾਂ ਕਰਨ ਲੱਗੀ। ਪਰਮ, ਦਵਾਈ ਲੈ ਲੈ ਪੁੱਤ, ਲੇਟ ਹੋ ਗਿਆ ਅੱਜ ਤੂੰ। ਮੈਂ ਚਾਚੀ ਨਾਲ ਗੱਲੀਂ ਪੈ ਗਈ, ਤੂੰ ਵੀ ਧਿਆਨ ਨਹੀਂ ਰੱਖਿਆ। ਸਿਮਰੋ ਨੂੰ ਇੱਕਦਮ ਪੁੱਤ ਦੀ ਦਵਾਈ ਦਾ ਧਿਆਨ ਆਇਆ। "ਮੰਮਾ, ਮੈਂ ਲੈ ਲਈ ਸੀ ਜਦੋਂ ਤੁਸੀਂ ਦਾਦੀ ਨਾਲ ਗੱਲਾਂ ਕਰਦੇ ਸੀ।" ਪਰਮ ਨੇ ਬੜੀ ਹਲੀਮੀ ਨਾਲ ਜਵਾਬ ਦਿੱਤਾ। "ਅੱਛਾ ਠੀਕ ਹੈ," ਕਹਿ ਕੇ ਸਿਮਰੋ ਕਮਰੇ ਵਿੱਚ ਜਾ ਕੇ ਇੱਕ ਟਰੰਕ ਫਰੋਲਣ ਲੱਗੀ, ਜਿਸ ਵਿੱਚ ਕੁਝ ਅਣਸੀਤੇ ਕੱਪੜੇ ਪਏ ਸਨ। ਉਸਨੇ ਇੱਕ ਗੁਲਾਬੀ ਰੰਗ ਦਾ ਕਢਾਈ ਵਾਲਾ ਸੂਟ ਕੱਢਿਆ। ਠੰਡਾ ਸਾਹ ਲੈ ਕੇ ਸੂਟ ਉੱਤੇ ਹੱਥ ਫੇਰਿਆ।
ਇਹ ਸੂਟ ਉਸਨੇ ਆਪਣੀ ਲਾਡਲੀ ਧੀ ਬਾਬੂ ਲਈ ਸੰਭਾਲ ਕੇ ਰੱਖਿਆ ਹੋਇਆ ਸੀ। ਉਸ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਦੂਜੇ ਹੀ ਪਲ ਅੱਖਾਂ ਸਾਫ਼ ਕੀਤੀਆਂ। ਸੂਟ ਕੱਢ ਕੇ ਬਾਹਰ ਰੱਖ ਲਿਆ ਅਤੇ ਪਰਮ ਨੂੰ ਕਿਹਾ, ਪਰਮ ਜਾ ਇੱਕ ਵਾਰੀ ਦੌੜ ਕੇ ਆਪਣੀ ਗੁੱਡੀ ਭੂਆ ਨੂੰ ਬੁਲਾ ਕੇ ਲਿਆ। ਪਰਮ ਮਾਂ ਦਾ ਕਹਿਣਾ ਮੰਨ ਕੇ ਗੁੱਡੀ ਨੂੰ ਬੁਲਾਉਣ ਚਲਾ ਗਿਆ। ਸਿਮਰੋ ਨੇ ਸੂਟ ਚੁੱਕ ਕੇ ਮੰਜੇ ਦੇ ਸਿਰਹਾਣੇ ਰੱਖ ਦਿੱਤਾ ਅਤੇ ਗੁੱਡੀ ਦੇ ਆਉਣ ਦਾ ਰਾਹ ਤੱਕਣ ਲੱਗੀ। ਸਿਮਰੋ ਦੇ ਕਹਿਣ ਤੇ ਪਰਮ ਆਗਿਆਕਾਰੀ ਪੁੱਤਰ ਵਾਂਗ, ਅੱਛਾ ਮੰਮੀ ਜੀ ਹੁਣੇ ਜਾਂਦਾ, ਆਖ ਕੇ ਪੈਰ ਸਿਰ ਤੇ ਰੱਖ ਸਿੰਨੋ ਦੇ ਘਰ ਨੂੰ ਦੌੜ ਗਿਆ। ਪਰਮ ਨੇ ਸਿੰਨੋ ਦੇ ਘਰ ਦਾ ਬੂਹਾ ਜ਼ੋਰ-ਜ਼ੋਰ ਨਾਲ ਖੜਕਾਉਣਾ ਸ਼ੁਰੂ ਕਰ ਦਿੱਤਾ। ਵੇ ਕੌਣ ਆ? ਸਾਹ ਤਾਂ ਲੈ ਲਾ ਭਾਈ, ਆਉਂਦੀ ਆਂ। ਕੌਣ ਆ ਇੰਨਾ ਕਾਹਲਾ? ਦਰਵਾਜ਼ਾ ਹੀ ਤੋੜ ਨਾ ਲਿਆ ਏ। ਸਿੰਨੋ ਨੇ ਦਰਵਾਜ਼ਾ ਖੋਲ੍ਹਣ ਆਉਂਦੀ ਨੇ ਇੱਕੋ ਸਾਹ ਬੋਲਿਆ। ਜਿਵੇਂ ਹੀ ਦਰਵਾਜ਼ਾ ਖੁੱਲ੍ਹਾ, ਪਰਮ ਸਿੱਧਾ ਧੂਸ ਦਿੱਤਾ ਅੰਦਰ ਵੱਲ ਨੂੰ ਤੇਜ਼ੀ ਨਾਲ ਦੌੜਦਾ ਹੋਇਆ ਬੋਲਿਆ, ਦਾਦੀ ਜੀ ਭੂਆ ਕਿੱਥੇ ਆ? ਵੇ ਸਾਹ ਤਾਂ ਲੈ ਲਾ ਬਹੁਤਿਆ ਕਾਹਲਿਆ, ਐਡਾ ਕੀ ਕੰਮ ਹੈ ਭੂਆ ਨਾਲ, ਮੈਨੂੰ ਵੀ ਦੱਸ ਦੇ। ਉਹ ਹਨਾ ਮੰਮੀ, ਦਾਦੀ ਜੀ ਮੰਮਾ ਨੇ ਭੂਆ ਨੂੰ ਬੁਲਾਇਆ, ਕਹਿੰਦੇ ਛੇਤੀ ਨਾਲ ਆਪਣੀ ਭੂਆ ਨੂੰ ਬੁਲਾ ਕੇ ਲਿਆ। ਬੋਲਦਾ ਬੋਲਦਾ ਉਹ ਗੁੱਡੀ ਕੋਲ ਪਹੁੰਚ ਗਿਆ ਤੇ ਉਸ ਨੂੰ ਗੁੱਟ ਤੋਂ ਫੜ ਕੇ ਖਿੱਚਦਾ ਹੋਇਆ ਬੋਲਿਆ, ਚਲੋ ਭੂਆ ਜੀ ਛੇਤੀ ਨਾਲ ਸਾਡੇ ਘਰ ਚਲੋ, ਮੰਮਾ ਨੇ ਤੁਹਾਨੂੰ ਛੇਤੀ ਆਉਣ ਨੂੰ ਕਿਹਾ। ਗੁੱਡੀ ਅਤੇ ਸਿੰਨੋ ਨੂੰ ਪਰਮ ਦੀਆਂ ਗੱਲਾਂ ਸੁਣ ਕੇ ਹਾਸਾ ਆ ਗਿਆ। ਗੁੱਡੀ ਮਾਂ ਨੂੰ ਬੋਲੀ, ਬੀਬੀ ਆਈ ਮੈਂ ਦੇਖਾਂ ਕੀ ਕਹਿੰਦੀ ਭਾਬੀ, ਅਤੇ ਉਹ ਪਰਮ ਦੇ ਨਾਲ ਉਸਦੇ ਘਰ ਨੂੰ ਹੋ ਤੁਰੀ। ਤਿੰਨੋਂ ਸੋਚਣ ਲੱਗੇ, ਹੁਣ ਥੋੜ੍ਹੀ ਦੇਰ ਪਹਿਲਾਂ ਤਾਂ ਮੈਂ ਸਿਮਰੋ ਕੋਲ ਆਈ ਹਾਂ, ਪਤਾ ਨਹੀਂ ਅਚਾਨਕ ਕਿਹੜਾ ਕੰਮ ਪੈ ਗਿਆ, ਚੱਲ ਆਪੇ ਗੁੱਡੀ ਦੱਸ ਦਊ ਆ ਕੇ, ਅਤੇ ਉਹ ਆਪਣੇ ਕੰਮ ਲੱਗ ਗਈ। ਗੁੱਡੀ ਅਤੇ ਪਰਮ ਦੋਵੇਂ ਇੱਕ ਦੂਜੇ ਦਾ ਹੱਥ ਫੜੀ ਘਰ ਪਹੁੰਚ ਗਏ। ਵੇ ਹੁਣ ਤਾਂ ਹੱਥ ਛੱਡ ਦੇ, ਹੁਣ ਤਾਂ ਘਰੇ ਪਹੁੰਚ ਗਏ। ਗੁੱਡੀ ਨੇ ਪਰਮ ਦੀ ਗੱਲ ਤੇ ਪਿਆਰ ਨਾਲ ਚੁੰਡੀ ਵੱਢਦੇ ਹੋਏ ਕਿਹਾ। ਪਰਮ ਵੀ ਹੱਸ ਪਿਆ ਤੇ ਮਾਂ ਨੂੰ ਕਿਹਾ, ਮੰਮਾ ਆ ਗਏ ਭੂਆ ਜੀ। ਸਿਮਰੋ ਪਹਿਲਾਂ ਹੀ ਕਮਰੇ ਵਿੱਚ ਪਲੰਘ ਤੇ ਬੈਠੀ ਗੁੱਡੀ ਦਾ ਰਾਹ ਦੇਖ ਰਹੀ ਸੀ। ਗੁੱਡੀ ਸਿੱਧੀ ਅੰਦਰ ਪਹੁੰਚ ਗਈ। ਅੰਦਰ ਵੜਦਿਆਂ ਹੀ ਉਸਦੀ ਨਜ਼ਰ ਪਲੰਘ ਤੇ ਪਏ ਸੂਟ ਤੇ ਪਈ। ਉਸਦੇ ਮੂੰਹ ਵਿੱਚੋਂ ਆਪ ਮੁਹਾਰੇ ਨਿਕਲਿਆ, ਹਾਏ ਭਾਬੀ ਸੂਟ ਕਿੰਨਾ ਸੋਹਣਾ ਹੈ, ਕਦ ਲਿਆ? ਸਿਮਰੋ ਨੇ ਉਸਦਾ ਹੱਥ ਫੜਿਆ ਤੇ ਆਪਣੇ ਨਾਲ ਹੀ ਪਲੰਘ ਉੱਤੇ ਬਿਠਾ ਲਿਆ। ਨੀ ਪ੍ਰਾਹੁਣੀਏ ਸਾਹ ਲੈ ਲਾ। ਗੁੱਡੀ ਪ੍ਰਾਹੁਣੀਏ ਸ਼ਬਦ ਸੁਣ ਕੇ ਥੋੜ੍ਹਾ ਜਿਹਾ ਸ਼ਰਮਾ ਗਈ ਅਤੇ ਬੋਲੀ, ਮੈਂ ਕਦ ਤੋਂ ਪ੍ਰਾਹੁਣੀ? ਹੋਰ ਕੀ ਭੈਣੇ, ਹੁਣ ਸਹੁਰਿਆਂ ਵਾਲੀ ਹੋ ਗਈ, ਕਦੀ ਕਦੀ ਫੇਰਾ ਪਾਇਆ ਕਰੇਂਗੀ, ਜਿੱਦਾਂ ਅਸੀਂ ਜਾਈਦਾ ਪ੍ਰਾਹੁਣਾਚਾਰੀ। ਸਿਮਰੋ ਨੇ ਕਿਹਾ, ਰਹਿਣ ਦੇ ਭਾਬੀ, ਹੋਰ ਨਾ ਡਰਾ ਮੈਨੂੰ, ਪਹਿਲਾਂ ਹੀ ਬੜਾ ਡਰ ਲੱਗਦਾ। ਲੈ ਦੱਸ, ਹੈ ਕਮਲੀ ਨਾ ਹੋਵੇ ਤਾਂ ਡਰ ਕਾਹਦਾ? ਪਤਾ ਨਹੀਂ, ਕਹਿ ਕੇ ਗੁੱਡੀ ਰੋਣ ਲੱਗ ਪਈ। ਸਿਮਰੋ ਨੇ ਉਸ ਨੂੰ ਪਿਆਰ ਨਾਲ ਕਲਾਵੇ ਵਿੱਚ ਲੈ ਲਿਆ। ਨਾ ਮੇਰੀ ਭੈਣ ਰੋ ਨਾ, ਅਸੀਂ ਵੀ ਤਾਂ ਆਈਆਂ ਹੋਈਆਂ। ਮੈਂ ਇਹ ਤਾਂ ਨਹੀਂ ਕਹਿੰਦੀ ਵੀ ਧੀਆਂ ਪਰਾਈਆਂ ਹੁੰਦੀਆਂ, ਕੁੜੀਆਂ ਨੂੰ ਇੱਕ ਦਿਨ ਸਹੁਰੇ ਘਰ ਜਾਣਾ ਹੀ ਪੈਂਦਾ ਹੈ। ਧੀਆਂ ਤਾਂ ਰਾਜੇ ਰਾਣੀਆਂ ਨੂੰ ਵੀ ਤੋਰਨੀਆਂ ਪੈਂਦੀਆਂ। ਹੌਲੀ ਹੌਲੀ ਦਿਲ ਲੱਗ ਜਾਂਦਾ, ਫਿਰ ਉਹੀ ਘਰ ਆਪਣਾ ਲੱਗਣ ਲੱਗ ਪੈਂਦਾ ਏ। ਗੁੱਡੀ ਮੈਨੂੰ ਪਤਾ ਤੂੰ ਬਹੁਤ ਸਿਆਣੀ ਆ, ਫਿਰ ਵੀ ਮੇਰਾ ਤੈਨੂੰ ਇਹੀ ਕਹਿਣਾ, ਸਭ ਨਾਲ ਮਿਲ ਜੁਲ ਕੇ ਰਹੀਂ, ਫਿਰ ਦੇਖੀਂ ਜ਼ਿੰਦਗੀ ਕਿੰਨੀ ਸੋਹਣੀ ਤੇ ਸੌਖੀ ਬੀਤਦੀ ਹੈ, ਨਾਲੇ ਸਾਰਿਆਂ ਦਾ ਪਿਆਰ ਮਿਲਦਾ। ਹੂੰ, ਗੁੱਡੀ ਨੇ ਅੱਥਰੂ ਪੂੰਝ ਕੇ ਕਿਹਾ, ਚੱਲ ਛੱਡ, ਤੂੰ ਮੈਨੂੰ ਦੱਸ ਇਹ ਸੂਟ ਕਿੱਦਾਂ ਦਾ ਲੱਗਾ ਤੈਨੂੰ? ਮੈਂ ਇਹ ਬਾਬੂ ਲਈ ਲੈ ਕੇ ਰੱਖਿਆ ਸੀ। ਬਹੁਤ ਸੋਹਣਾ ਭਾਬੀ, ਮੈਂ ਤਾਂ ਆਉਂਦੀ ਨੇ ਹੀ ਕਿਹਾ ਸੀ। ਸਿਮਰੋ ਨੇ ਕਿਹਾ, ਜੇ ਤੈਨੂੰ ਕੋਈ ਵਹਿਮ ਨਾ ਹੋਵੇ ਤਾਂ ਮੈਂ ਤੇਰੇ ਲਈ ਟਰੰਕ ਵਿੱਚੋਂ ਕੱਢਿਆ ਸੀ।
ਉਹਨੇ ਤਾਂ ਚੰਦਰੀ ਨੇ ਅਜੇ ਦੇਖਿਆ ਵੀ ਨਹੀਂ ਸੀ। ਮੈਨੂੰ ਕਾਹਦਾ ਵਹਿਮ ਹੈ, ਇੰਨਾ ਸੋਹਣਾ ਸੂਟ ਮੈਨੂੰ ਮਿਲ ਰਿਹਾ, ਹੋਰ ਕੀ ਚਾਹੀਦਾ? ਪਰ ਸਿਉਂ ਵੀ ਤੂੰ ਹੀ ਦੇਵੀਂ, ਗੁੱਡੀ ਨੇ ਹੱਸ ਕੇ ਕਿਹਾ। ਚੱਲ ਠੀਕ ਹੈ ਫਿਰ, ਸਿਮਰੋ ਨੇ ਕਿਹਾ। ਗੁੱਡੀ, ਭਲਾ ਰਣਜੀਤ ਬਾਰੇ ਪਤਾ ਕੁਛ ਵੀ? ਅੱਜ ਉਹਦਾ ਆਪਰੇਸ਼ਨ ਹੋ ਗਿਆ ਕਿ ਨਹੀਂ? ਪਤਾ ਨਹੀਂ, ਸੁਰਜੀਤ ਭਾਬੀ ਵੀ ਉਹਨਾਂ ਦੇ ਨਾਲ ਹੀ ਗਈ ਹੋਈ ਆ, ਤਕਾਲਾਂ ਨੂੰ ਪਤਾ ਲੱਗੂ। ਚੱਲ ਚੰਗਾ ਭਾਬੀ, ਮੈਂ ਚੱਲਦੀ ਹਾਂ, ਬੀਬੀ ਨੇ ਕਹਿਣਾ ਉੱਥੇ ਹੀ ਜਾ ਕੇ ਬੈਠ ਗਈ। ਗੁੱਡੀ ਦੇ ਜਾਣ ਤੋਂ ਬਾਅਦ ਸਿਮਰੋ ਰਣਜੀਤ ਦੀ ਤੰਦਰੁਸਤੀ ਲਈ ਅਰਦਾਸ ਕਰਕੇ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਈ। ਪਾਠ ਕਰਨ ਤੋਂ ਬਾਅਦ ਸਿਮਰੋ ਨੇ ਰਾਤ ਦੇ ਰੋਟੀ ਟੁੱਕ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਇੰਨੇ ਨੂੰ ਅਮਨ ਵੀ ਕਾਲਜ ਤੋਂ ਆ ਗਈ। ਪਲੰਘ ਉੱਪਰ ਪਏ ਸੂਟ ਨੂੰ ਦੇਖ ਕੇ ਉਹ ਮਾਂ ਨੂੰ ਬੋਲੀ, "ਮੰਮਾ, ਇਹ ਸੂਟ ਬਾਹਰ ਪਿਆ, ਇਹ ਮੇਰੇ ਲਈ ਕੱਢਿਆ?" "ਨਹੀਂ ਪੁੱਤ, ਗੁੱਡੀ ਦਾ ਵਿਆਹ ਪੱਕਾ ਹੋ ਗਿਆ। ਮੈਂ ਸੋਚਿਆ ਇਹ ਉਹਨੂੰ ਦੇ ਦਿਆਂਗੇ।" "ਓਏ ਹੋਏ, ਅੱਛਾ ਜੀ, ਕਦੋਂ ਦਾ?" ਅਮਨ ਨੇ ਖੁਸ਼ੀ ਵਿੱਚ ਲੁੱਡੀਆਂ ਪਾਉਂਦੇ ਹੋਏ ਕਿਹਾ। "ਅਗਲੀ ਸੰਗਰਾਂਦ ਦਾ। ਮੰਮਾ, ਪਿਤਾ ਜੀ ਵੀ ਤਦ ਤੱਕ ਘਰ ਆ ਜਾਣਗੇ, ਹਨਾ?" "ਆਹੋ ਪੁੱਤ, ਚਿੱਠੀ ਵਿੱਚ ਤਾਂ ਇਹੀ ਲਿਖਿਆ ਸੀ ਵੀ ਅਗਲੇ ਚੜ੍ਹਦੇ ਮਹੀਨੇ ਨੂੰ ਘਰ ਆ ਜਾਣਗੇ। ਅੱਛਾ ਅਮਨ, ਭਲਾ ਚਾਚੀ ਤੇਰੀ ਦੇਖੀ ਹੈਗੀ ਆ?" "ਕਿਉਂ, ਤੁਸੀਂ ਕੀ ਕਰਨਾ?" "ਓਏ ਪੁੱਤ, ਰਣਜੀਤ ਦਾ ਪਤਾ ਕਰਨਾ, ਹੋਰ ਮੈਂ ਕੀ ਕਰਨਾ। ਬਸ ਮੁੰਡੇ ਦਾ ਪਤਾ ਲੱਗ ਜਾਵੇ ਕਿਸ ਹਾਲ ਵਿੱਚ ਆ, ਬਾਬਾ ਜੀ ਠੀਕ ਕਰ ਦੇਣ ਬਸ। ਮੰਮਾ, ਬੁਰਾ ਨਾ ਮੰਨਿਓ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਅਗਲੀ ਤੁਹਾਨੂੰ ਦੇਖਣੇ ਨਹੀਂ ਮੰਗਦੀ ਤੇ ਤੁਹਾਡੀ ਜਾਨ ਨਿਕਲਦੀ ਜਾਂਦੀ ਉਹਨਾਂ ਲਈ। ਹੱਦ ਹੁੰਦੀ ਦਰਿਆ ਦਿਲੀ ਦੀ ਵੀ।" ਅਮਨ ਨੇ ਗੁੱਸੇ ਨਾਲ ਲਾਲ ਪੀਲੀ ਹੋ ਕੇ ਕਿਹਾ। ਅਮਨ ਮਾਂ ਨੇ ਅਮਨ ਨੂੰ ਅੱਖਾਂ ਕੱਢਦੇ ਹੋਏ ਕਿਹਾ। ਅਮਨ ਨੇ ਮਾਂ ਵੱਲ ਵੇਖਿਆ ਤੇ ਚੁੱਪ ਕਰ ਗਈ। ਉਹ ਅੰਦਰ ਜਾ ਕੇ ਆਪਣੇ ਕੱਪੜੇ ਬਦਲਣ ਲੱਗ ਪਈ। ਸਿਮਰੋ ਨੂੰ ਲੱਗਾ ਕਿ ਉਸਨੇ ਅਮਨ ਨੂੰ ਨਜਾਇਜ਼ ਹੀ ਝਿੜਕ ਦਿੱਤਾ। ਉਸਨੇ ਸੋਚਿਆ, ਉਂਝ ਦੇਖਿਆ ਜਾਵੇ ਤਾਂ ਅਮਨ ਕੁਝ ਗਲਤ ਵੀ ਤਾਂ ਨਹੀਂ ਕਹਿੰਦੀ ਪਈ। ਸੁਰਜੀਤ ਨੇ ਕੁਝ ਕੁ ਸਮੇਂ ਵਿੱਚ ਹੀ ਕਿੰਨਾ ਕੁਝ ਨਜਾਇਜ਼ ਹੀ ਉਸਦੇ ਪੱਲੇ ਪਾ ਦਿੱਤਾ ਸੀ, ਪਰ ਦੇਵ ਨੂੰ ਮਾਂ ਵਾਂਗ ਹੱਥੀਂ ਪਾਲਿਆ ਸੀ ਉਸਨੇ। ਮਾਂ ਆਪਣੇ ਬੱਚਿਆਂ ਦਾ ਦੁੱਖ ਨਹੀਂ ਜਰ ਸਕਦੀ, ਫਿਰ ਸਿਮਰੋ ਕਿਵੇਂ ਕਰ ਸਕਦੀ ਸੀ? ਪਰ ਅਮਨ ਵੀ ਆਪਣੀ ਜਗ੍ਹਾ ਗਲਤ ਨਹੀਂ ਸੀ। ਸਿਮਰੋ ਚੌਂਕੇ ਵਿੱਚ ਉੱਠ ਕੇ ਅਮਨ ਦੇ ਪਿੱਛੇ ਹੀ ਅੰਦਰ ਚਲੀ ਗਈ। ਅਮਨ ਕੱਪੜੇ ਬਦਲ ਕੇ ਅੰਦਰ ਹੀ ਪਲੰਘ 'ਤੇ ਬੈਠ ਕੇ ਆਪਣੀਆਂ ਕਿਤਾਬਾਂ ਚੁੱਕ ਕੇ ਪੜ੍ਹਨ ਬੈਠ ਗਈ। ਸਿਮਰੋ ਨੇ ਪਿਆਰ ਨਾਲ ਅਮਨ ਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, "ਪੁੱਤ, ਮੈਂ ਸਮਝਦੀ ਹਾਂ ਵੀ ਤੈਨੂੰ ਮੇਰੀ ਫਿਕਰ ਆ, ਤੈਨੂੰ ਚੰਗਾ ਨਹੀਂ ਲੱਗਦਾ ਵੀ ਬਾਰ-ਬਾਰ ਕੋਈ ਤੇਰੀ ਮਾਂ ਨੂੰ ਨੀਵਾਂ ਵਿਖਾਵੇ। ਪਰ ਪੁੱਤ, ਜੇ ਬੁਰਾਈ ਦਾ ਜਵਾਬ ਬੁਰਾਈ ਵਿੱਚ ਦਿੱਤਾ ਜਾਵੇ ਤਾਂ ਬੁਰਾਈ ਕਦੀ ਵੀ ਖਤਮ ਨਹੀਂ ਹੋ ਸਕਦੀ।" ਅਮਨ ਨੇ ਇੱਕ ਵਾਰ ਮਾਂ ਵੱਲ ਅੱਖਾਂ ਚੱਕ ਕੇ ਦੇਖਿਆ ਤੇ ਦੁਬਾਰਾ ਆਪਣੀ ਕਿਤਾਬ ਵਿੱਚ ਅੱਖਾਂ ਗੱਡ ਲਈਆਂ। "ਮੈਨੂੰ ਪਤਾ ਤੂੰ ਪੜ੍ਹ ਨਹੀਂ ਰਹੀ, ਬਸ ਮੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ। ਪਰ ਪੁੱਤ, ਲੜਾਈ ਦਾ ਮੂੰਹ ਕਾਲਾ ਹੁੰਦਾ। ਤੂੰ ਤਾਂ ਮੇਰੀ ਸਿਆਣੀ ਧੀ ਆ। ਘੜੀ ਦਾ ਗੁੱਸਾ ਕਈ ਵਾਰ ਉਮਰਾਂ ਦਾ ਪਛਤਾਵਾ ਦੇ ਜਾਂਦਾ। ਪਰ ਮੰਮਾ, ਚਾਚੀ ਨੂੰ ਤਾਂ ਕਦੀ ਵੀ ਨਹੀਂ ਲੱਗਾ ਇਹ ਪਛਤਾਵਾ ਪੁਛਤੂਵਾ। ਉਲਟਾ ਤੁਸੀਂ ਹਰ ਵਾਰੀ ਦੁਖੀ ਹੋਏ। ਉਹ ਤਾਂ ਆਪਣੇ ਘਰੇ ਰਾਗ ਰਤਨ ਗਾਉਂਦੀ ਫਿਰਦੀ ਹੁੰਦੀ ਹੈ, ਸਾਡੇ ਘਰੇ ਅੱਖਾਂ ਵਿੱਚੋਂ ਗੰਗਾ ਜਮਨਾ ਵਗਦੀ ਹੁੰਦੀ। ਕੋਈ ਨਾ ਪੁੱਤ, ਅੰਦਰੋਂ ਤਾਂ ਦੁਖੀ ਹੁੰਦੀ ਹੋਣੀ ਆ, ਕਿਉਂਕਿ ਜੇ ਆਪਾਂ ਕਿਸੇ ਨੂੰ ਦੁਖੀ ਕਰਦੇ ਹਾਂ, ਪਹਿਲਾਂ ਆਪ ਵੀ ਦੁਖੀ ਹੁੰਦੇ ਹਾਂ। ਆਪਣੇ ਅੰਦਰ ਕਿਸੇ ਲਈ ਈਰਖਾ ਦਵੈਸ਼ ਪਾਲਣੀ ਕਿਹੜੀ ਸੌਖੀ ਹੁੰਦੀ ਆ ਪੁੱਤ। ਠੀਕ ਹੈ ਬਾਬਾ ਜੀ, ਮੈਨੂੰ ਪਤਾ ਮੈਂ ਤੁਹਾਡੇ ਨਾਲ ਬਹਿਸ ਕਰਕੇ ਜਿੱਤ ਨਹੀਂ ਸਕਦੀ। ਤੁਸੀਂ ਪ੍ਰਵਚਨ ਦੇਣ ਵਿੱਚ ਡਿਗਰੀ ਕੀਤੀ ਹੋਈ ਆ, ਪਰ ਮੈਂ ਤੁਹਾਡੇ ਨਾਲ ਸਹਿਮਤ ਨਹੀਂ। ਜੋ ਤੁਹਾਨੂੰ ਚੰਗਾ ਲੱਗਦਾ ਉਹੀ ਕਰੋ। ਸਿਮਰੋ ਨੂੰ ਇੰਜ ਲੱਗਾ ਜਿਵੇਂ ਅਮਨ ਦੀਆਂ ਗੱਲਾਂ ਨੇ ਉਹਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਹੋਵੇ। ਉਸਦੇ ਅੰਦਰ ਅਜੀਬ ਜਿਹੀ ਬੇਚੈਨੀ ਹੋਣ ਲੱਗੀ। ਉਹ ਸੋਚ ਰਹੀ ਸੀ ਕਿ ਸੁਰਜੀਤ ਦੇ ਗਲਤ ਵਤੀਰੇ ਕਾਰਨ ਅਮਨ ਦੇ ਮਨ ਵਿੱਚ ਵੀ ਕਿਤੇ ਨਾ ਕਿਤੇ ਈਰਖਾ ਘਰ ਕਰ ਚੁੱਕੀ ਸੀ, ਜੋ ਉਹ ਮਾਂ ਹੋਣ ਦੇ ਨਾਤੇ ਠੀਕ ਨਹੀਂ ਸਮਝਦੀ ਸੀ।
ਸਿਮਰੋ ਅਮਨ ਕੋਲੋਂ ਉੱਠ ਕੇ ਬਾਹਰ ਚੌਂਕੇ ਵਿੱਚ ਆ ਕੇ ਪੀੜ੍ਹੀ ਉੱਪਰ ਬੈਠ ਗਈ। ਅਮਨ ਨੂੰ ਆਪਣੀ ਮਾਂ 'ਤੇ ਤਰਸ ਜਿਹਾ ਆਇਆ। ਉਹ ਦੱਬੇ ਪੈਰ ਬਾਹਰ ਨਿਕਲ ਗਈ ਅਤੇ ਵਿਹੜੇ ਵਿੱਚ ਖੇਡਦੀ ਦੇਵ ਦੀ ਕੁੜੀ ਨੂੰ ਉਹਨੇ ਹੌਲੀ ਜਿਹੀ ਆਵਾਜ਼ ਦਿੱਤੀ, "ਬੱਬੂ, ਏ ਬੱਬੂ।" ਬੱਬੂ ਨੇ ਅਮਨ ਦੀ ਆਵਾਜ਼ ਸੁਣੀ ਅਤੇ ਇੱਧਰ-ਉੱਧਰ ਦੇਖਿਆ ਕਿ ਕਿਧਰੇ ਸੁਰਜੀਤ ਉਸ ਨੂੰ ਦੇਖ ਤਾਂ ਨਹੀਂ ਰਹੀ। ਉਹ ਦੌੜ ਕੇ ਅਮਨ ਕੋਲ ਆਈ ਅਤੇ ਹੌਲੀ ਜਿਹੀ ਆਵਾਜ਼ ਵਿੱਚ ਬੋਲੀ, "ਹਾਂਜੀ ਭੈਣ, ਤੇਰੀ ਮੰਮਾ ਹਸਪਤਾਲ ਤੋਂ ਆ ਗਈ?" ਅਮਨ ਨੇ ਦੱਬਵੀਂ ਜਿਹੀ ਆਵਾਜ਼ ਵਿੱਚ ਪੁੱਛਿਆ। "ਹਾਂ ਭੈਣ ਆ ਗਈ, ਪਰ ਡੈਡੀ ਨਹੀਂ ਆਏ। ਭੈਣ, ਤੈਨੂੰ ਪਤਾ ਰਣਜੀਤ ਦਾ ਆਪਰੇਸ਼ਨ ਹੋਇਆ ਅੱਜ?" ਬੱਬੂ ਨੇ ਆਲੇ-ਦੁਆਲੇ ਝਾਕਦੀ ਨੇ ਕਿਹਾ। ਅਚਾਨਕ ਬੱਬੂ ਨੂੰ ਲੱਗਾ ਕਿ ਉਹਦੀ ਮਾਂ ਆ ਰਹੀ ਹੈ। ਉਹ ਸਿਰ 'ਤੇ ਪੈਰ ਰੱਖ ਕੇ ਦੌੜ ਗਈ ਅਤੇ ਜਾ ਕੇ ਦੁਬਾਰਾ ਖੇਡਣਾ ਸ਼ੁਰੂ ਕਰ ਦਿੱਤਾ। ਅਮਨ ਵੀ ਵਾਪਸ ਪਰਤ ਕੇ ਮਾਂ ਕੋਲ ਗਈ ਅਤੇ ਮਾਂ ਨੂੰ ਬੋਲੀ, "ਮੰਮਾ, ਚਾਚੀ ਆ ਗਈ ਆ ਤੇ ਰਣਜੀਤ ਦਾ ਆਪਰੇਸ਼ਨ ਹੋ ਗਿਆ।" ਸਿਮਰੋ ਨੇ ਉੱਪਰ ਵਾਲੇ ਦਾ ਸ਼ੁਕਰ ਮਨਾਇਆ ਅਤੇ ਅਮਨ ਵੱਲ ਪਿਆਰ ਭਰੀਆਂ ਨਜ਼ਰਾਂ ਨਾਲ ਤੱਕ ਕੇ ਉਸ ਨੂੰ ਗਲ ਨਾਲ ਲਾ ਲਿਆ। ਅਮਨ ਨੇ ਜਦੋਂ ਬੱਬੂ ਤੋਂ ਪੁੱਛ ਕੇ ਮਾਂ ਨੂੰ ਦੱਸਿਆ ਕਿ ਰਣਜੀਤ ਦਾ ਆਪਰੇਸ਼ਨ ਹੋ ਗਿਆ ਤਾਂ ਸਿਮਰੋ ਦੇ ਕਲੇਜੇ ਨੂੰ ਠੰਡ ਪੈ ਗਈ। ਉਸ ਨੇ ਮਨ ਵਿੱਚ ਰੱਬ ਦਾ ਸ਼ੁਕਰਾਨਾ ਕੀਤਾ ਅਤੇ ਅਮਨ ਨੂੰ ਪਿਆਰ ਨਾਲ ਗਲ ਨਾਲ ਲਾ ਕੇ ਕਿਹਾ, "ਪੁੱਤ, ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ। ਤੈਨੂੰ ਨਹੀਂ ਪਤਾ ਮੇਰਾ ਦਿਲ ਕਿੰਨਾ ਬੇਚੈਨ ਸੀ।" ਅਮਨ ਨੇ ਮੁਸਕਰਾ ਕੇ ਕਿਹਾ, "ਠੀਕ ਹੈ ਦਇਆ ਦੀ ਦੇਵੀ ਮਾਂ, ਹੁਣ ਠੀਕ ਆ ਨਾ?" ਸਿਮਰੋ ਉਸ ਦੀ ਗੱਲ ਸੁਣ ਕੇ ਹੱਸ ਪਈ ਅਤੇ ਚੌਂਕੇ ਵਿੱਚ ਜਾ ਕੇ ਰੋਟੀ ਬਣਾਉਣ ਲੱਗ ਪਈ। ਅਗਲੇ ਦਿਨ ਸਵੇਰ ਨੂੰ ਸ਼ਹਿਰ ਜਾਣ ਵਾਲੀ ਪਹਿਲੀ ਬੱਸ ਵਿੱਚ ਸਿਮਰੋ, ਸੰਤੋਸ਼, ਗੁੱਡੀ ਅਤੇ ਸਿੰਨੋ ਸ਼ਹਿਰ ਪਹੁੰਚ ਗਈਆਂ। ਬਾਜ਼ਾਰ ਅਜੇ ਬੰਦ ਸੀ। ਉਹ ਹਸਪਤਾਲ ਰਣਜੀਤ ਨੂੰ ਦੇਖਣ ਚਲੀਆਂ ਗਈਆਂ। ਸਵੇਰਾ ਹੋਣ ਕਰਕੇ ਅਜੇ ਆਉਣ ਜਾਣ ਲਈ ਕੋਈ ਰੋਕ-ਟੋਕ ਵੀ ਨਹੀਂ ਸੀ। ਉਹ ਹਸਪਤਾਲ ਪਹੁੰਚ ਕੇ ਅਜੇ ਇੱਧਰ-ਉੱਧਰ ਵੇਖ ਹੀ ਰਹੀਆਂ ਸਨ, ਸਾਹਮਣੇ ਕੰਟੀਨ ਵਿੱਚ ਦੇਵ ਚਾਹ ਦਾ ਕੱਪ ਲੈ ਕੇ ਆਉਂਦਾ ਉਹਨਾਂ ਦੇ ਨਜ਼ਰੀਂ ਪੈ ਗਿਆ। ਗੁੱਡੀ ਬੋਲੀ, "ਉਹ ਭਾਜੀ ਆਉਂਦਾ ਬੀਬੀ।" "ਆਹੋ, ਦੇਖ ਲਿਆ ਮੈਂ ਵੀ," ਸਿੰਨੂ ਨੇ ਕਿਹਾ। ਇੰਨੇ ਨੂੰ ਦੇਵ ਵੀ ਉਹਨਾਂ ਨੂੰ ਦੇਖ ਕੇ ਉਹਨਾਂ ਵੱਲ ਆ ਗਿਆ ਅਤੇ ਬੋਲਿਆ, "ਤੁਸੀਂ ਇੰਨੇ ਸਵੇਰੇ-ਸਵੇਰੇ ਆ ਗਈਆਂ ਚਾਚੀ, ਦਿਨ ਚੜ੍ਹੇ ਆ ਜਾਣਾ ਸੀ।" "ਨਹੀਂ ਕਾਕਾ, ਅਸੀਂ ਬਾਜ਼ਾਰ ਵੀ ਜਾਣਾ। ਗੁੱਡੀ ਦਾ ਵਿਆਹ ਪੱਕਾ ਹੋ ਗਿਆ ਸੁੱਖ ਨਾਲ ਅਗਲੀ ਸੰਗਰਾਂਦ ਦਾ। ਅਸੀਂ ਸੋਚਿਆ ਪਹਿਲੇ ਮੁੰਡੇ ਨੂੰ ਦੇਖ ਲਵਾਂਗੇ, ਫਿਰ ਬਾਜ਼ਾਰ ਖੁੱਲ੍ਹੇ ਤੇ ਕੱਪੜੇ ਲੱਤੇ ਲੈ ਲਵਾਂਗੇ।" "ਅੱਛਾ, ਚਲੋ ਵਧੀਆ, ਵਧਾਈਆਂ ਚਾਚੀ ਫਿਰ ਤਾਂ। ਚਲੋ ਥੋੜ੍ਹੀ-ਥੋੜ੍ਹੀ ਚਾਹ ਪੀ ਲਵੋ," ਦੇਵ ਨੇ ਕਿਹਾ। ਇਸ ਤੋਂ ਪਹਿਲਾਂ ਕਿ ਸਿੰਨੂ ਕੁਝ ਬੋਲੇ, ਸਿਮਰੋ ਝਟਪਟ ਬੋਲੀ, "ਨਹੀਂ ਦੇਵ, ਪਿੰਡੋਂ ਸਭ ਕੁਝ ਖਾ ਪੀ ਕੇ ਆਈ ਆਂ। ਤੂੰ ਐਂ ਦੱਸ ਮੁੰਡੇ ਦਾ ਕੀ ਹਾਲ ਆ?" ਦੇਵ ਅੱਗੇ ਨੂੰ ਤੁਰਦਾ ਬੋਲਿਆ, "ਭਾਬੀ ਠੀਕ ਹੈ ਹੁਣ। ਡਾਕਟਰ ਕਹਿੰਦਾ ਬਹੁਤ ਵਧੀਆ ਆਪਰੇਸ਼ਨ ਹੋਇਆ। ਆ ਜਾਓ, ਮੈਂ ਉਹਦੇ ਲਈ ਚਾਹ ਲੈ ਗਿਆ ਸੀ ਤੇ ਤੂੰ ਨਹੀਂ ਪੀਤੀ?" ਸਿਮਰੋ ਨੇ ਸਵਾਲ ਕੀਤਾ। "ਪੀ ਲਈ," ਦੇਵ ਨੇ ਦਬਵੀਂ ਜਿਹੀ ਜੀਭ ਨਾਲ ਕਿਹਾ। ਸਿਮਰੋ ਉਸ ਦੇ ਬੋਲ ਦੇ ਲਹਿਜੇ ਤੋਂ ਸਮਝ ਗਈ ਕਿ ਦੇਵ ਨੇ ਕੁਝ ਵੀ ਖਾਧਾ ਪੀਤਾ ਨਹੀਂ ਸੀ। ਇੰਨੇ ਨੂੰ ਰਣਜੀਤ ਦਾ ਕਮਰਾ ਆ ਗਿਆ। ਸਿੰਨੋ ਅਤੇ ਸੰਤੋਸ਼ ਨੂੰ ਦੇਵ ਨੇ ਅੰਦਰ ਰਣਜੀਤ ਨੂੰ ਦੇਖਣ ਲਈ ਭੇਜ ਦਿੱਤਾ ਤੇ ਆਪ ਬਾਹਰ ਸਿਮਰੋ ਅਤੇ ਗੁੱਡੀ ਕੋਲ ਖੜ੍ਹਾ ਹੋ ਗਿਆ। ਸਿਮਰੋ ਨੇ ਕਿਹਾ, "ਦੇਵ, ਤੂੰ ਚਾਹ ਨਹੀਂ ਪੀਤੀ ਹੈ ਨਾ?" "ਨਹੀਂ ਭਾਬੀ, ਖਰਚਾ ਬਹੁਤ ਹੋ ਗਿਆ। ਉਹ ਤਾਂ ਸ਼ੁਕਰ ਆ ਤੂੰ 10 ਦੀ ਥਾਂ 15,000 ਦੇ ਦਿੱਤੇ, ਨਹੀਂ ਤਾਂ ਪਤਾ ਨਹੀਂ ਕੀ ਬਣਨਾ ਸੀ। ਦਵਾਈਆਂ ਬਹੁਤ ਮਹਿੰਗੀਆਂ, ਹੁਣ ਹਜੇ ਹੋਰ ਪਤਾ ਨਹੀਂ ਕਿੰਨੇ ਲੱਗਣੇ। ਪੈਸੇ ਥੋੜ੍ਹੇ ਰਹਿ ਗਏ ਮੇਰੇ ਕੋਲ," ਦੇਵ ਨੇ ਤਰਲੇ ਜਿਹੇ ਨਾਲ ਕਿਹਾ। ਸਿੰਨੋ ਦੇ ਕਾਲਜੇ ਨੂੰ ਹੌਲ ਜਿਹਾ ਪਿਆ। ਉਸਨੇ ਪਰਸ ਵਿੱਚੋਂ 3000 ਰੁਪਇਆ ਹੋਰ ਕੱਢ ਕੇ ਦੇਵ ਨੂੰ ਦਿੰਦੇ ਹੋਏ ਕਿਹਾ, ਕੋਈ ਨਾ ਕਾਕਾ, ਤੂੰ ਫਿਕਰ ਨਾ ਕਰ, ਮੈਨੂੰ ਲੱਗਦਾ ਤੂੰ ਰਾਤ ਰੋਟੀ ਵੀ ਨਹੀਂ ਖਾਧੀ ਹੋਣੀ, ਹਨਾ? ਦੇਵ ਨੇ ਅੱਖਾਂ ਭਰ ਲਈਆਂ ਤੇ ਕਿਹਾ, ਭਾਬੀ, ਰਣਜੀਤ ਨੇ ਇੱਕ ਰੋਟੀ ਛੱਡ ਦਿੱਤੀ ਸੀ, ਉਹੀ ਮੈਂ ਖਾ ਲਈ ਸੀ। ਤੂੰ ਪਹਿਲਾਂ ਜਾ ਕੇ ਕੁਛ ਖਾ ਪੀ ਕੇ ਆ, ਅਸੀਂ ਇੱਥੇ ਬੈਠੀਆਂ। ਦੇਵ ਨੇ ਪੈਸੇ ਨਾ ਚਾਹੁੰਦੇ ਹੋਏ ਵੀ ਫੜ ਲਏ ਤੇ ਬੋਲਿਆ, ਭਾਬੀ, ਫਿਰ ਤੇਰੇ ਕੋਲ ਥੋੜ੍ਹੇ ਨਹੀਂ ਰਹਿ ਜਾਣਗੇ, ਸਮਾਨ ਲੈਣਾ ਹੋਣਾ ਤੂੰ ਵੀ। ਨਹੀਂ ਥੋੜ੍ਹੇ ਪੈਂਦੇ, ਤੂੰ ਜਾ, ਜਾ ਕੇ ਖਾ ਆ ਕੁਛ। ਦੇਵ ਅੱਖਾਂ ਸਾਫ਼ ਕਰਦਾ ਕੰਟੀਨ ਵੱਲ ਚਲਾ ਗਿਆ। ਸਿੰਨੋ ਅਤੇ ਸੰਤੋਸ਼ ਦੇ ਬਾਹਰ ਆਉਣ 'ਤੇ ਗੁੱਡੀ ਅਤੇ ਸਿਮਰੋ ਵੀ ਅੰਦਰ ਰਣਜੀਤ ਨੂੰ ਦੇਖਣ ਲਈ ਚਲੀਆਂ ਗਈਆਂ। ਰਣਜੀਤ ਨੇ ਆਪਣੀ ਤਾਈ ਵੱਲ ਦੇਖਿਆ ਤੇ ਦੋਵੇਂ ਹੱਥ ਜੋੜ ਕੇ ਜਿਵੇਂ ਸ਼ੁਕਰਾਨਾ ਕੀਤਾ ਹੋਵੇ। ਸਿਮਰੋ ਨੇ ਉਸਦੇ ਹੱਥ ਫੜ ਕੇ ਆਪਣੇ ਹੱਥਾਂ ਵਿੱਚ ਪਿਆਰ ਨਾਲ ਘੁੱਟ ਲਏ ਅਤੇ ਪਿਆਰ ਨਾਲ ਮੱਥਾ ਚੁੰਮ ਕੇ ਕਿਹਾ, ਪੁੱਤ, ਫਿਕਰ ਨਾ ਕਰ, ਹੁਣ ਸਭ ਕੁਝ ਠੀਕ ਹੋ ਜਾਣਾ ਮੇਰੇ ਬੱਚੇ। ਹਾਂਜੀ ਤਾਈ ਜੀ, ਡੈਡੀ ਜੀ ਕਹਿੰਦੇ ਤੁਸੀਂ ਮੈਨੂੰ ਬਚਾ ਲਿਆ, ਨਹੀਂ ਤਾਂ ਪਤਾ ਨਹੀਂ। ਸਿਮਰੋ ਨੇ ਉਸਦੇ ਬੁੱਲ੍ਹਾਂ 'ਤੇ ਉਂਗਲੀ ਰੱਖ ਕੇ ਉਸਨੂੰ ਚੁੱਪ ਰਹਿਣ ਲਈ ਆਖਿਆ ਤੇ ਕਿਹਾ, ਕਰਨ ਕਰਾਉਣ ਵਾਲਾ ਪੁੱਤ ਰੱਬ ਆ, ਤੂੰ ਆਰਾਮ ਕਰ। ਠੀਕ ਆ ਹੁਣ? ਹੁਣ ਕੋਈ ਤਕਲੀਫ ਤਾਂ ਨਹੀਂ? ਨਹੀਂ ਤਾਈ ਜੀ, ਪਰ ਹੁਣ ਮੇਰੇ ਦਰਦ ਵੀ ਨਹੀਂ ਹੁੰਦਾ। ਸ਼ੁਕਰ ਹੈ ਰੱਬਾ। ਹੋ ਜਾਣਾ ਹੁਣ ਤੂੰ ਠੀਕ। ਚੰਗਾ, ਅਸੀਂ ਚੱਲਦੀਆਂ ਹੁਣ, ਜੇ ਛੁੱਟੀ ਨਾ ਹੋਈ ਤਾਂ ਮੈਂ ਫਿਰ ਆਉਂਗੀ। ਉਸਨੇ ਰਣਜੀਤ ਦੇ ਸਿਰ 'ਤੇ ਹੱਥ ਫੇਰਿਆ ਤੇ ਚਿਹਰੇ 'ਤੇ ਇੱਕ ਸੰਤੁਸ਼ਟੀ ਲੈ ਕੇ ਬਾਹਰ ਆ ਗਈ। ਰਣਜੀਤ ਨੂੰ ਮਿਲ ਕੇ ਸਿਮਰੋ ਤੇ ਗੁੱਡੀ ਕਮਰੇ ਤੋਂ ਬਾਹਰ ਆ ਕੇ ਸਿੰਨੋ ਤੇ ਸੰਤੋਸ਼ ਕੋਲ ਬੈਠ ਕੇ ਦੇਵ ਦਾ ਇੰਤਜ਼ਾਰ ਕਰਨ ਲੱਗੀਆਂ। ਇਸ ਨੂੰ ਸਿਮਰੋ ਨੇ ਜ਼ਬਰਦਸਤੀ ਕਰਕੇ ਖਾਣਾ ਖਾਣ ਲਈ ਭੇਜਿਆ ਸੀ। ਦੇਵ ਨੂੰ ਸਿਮਰੋ ਵਿੱਚੋਂ ਆਪਣੀ ਮਾਂ ਦਿਖਾਈ ਦਿੱਤੀ, ਕਿਉਂਕਿ ਇੱਕ ਮਾਂ ਹੀ ਆਪਣੇ ਬੱਚੇ ਦੀ ਇੰਨੀ ਫਿਕਰ ਕਰਦੀ ਹੈ। ਉਹ ਖਾਣਾ ਖਾਂਦਾ ਸੋਚ ਰਿਹਾ ਸੀ ਕਿ ਉਹ ਕਿੰਨਾ ਖੁਸ਼ਕਿਸਮਤ ਹੈ, ਉਸ ਨੂੰ ਮਾਂ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਇੰਨਾ ਖਿਆਲ ਰੱਖਣ ਵਾਲੀ ਮਾਂ ਵਰਗੀ ਭਰਜਾਈ ਮਿਲੀ। ਸੁਰਜੀਤ ਨੂੰ ਤਾਂ ਉਹਦੇ ਪੈਰ ਧੋ ਧੋ ਕੇ ਪੀਣੇ ਚਾਹੀਦੇ, ਪਰ ਉਹ ਤਾਂ ਕਮਲੀ ਨਹਾ ਧੋ ਕੇ ਭਾਬੀ ਦੇ ਪਿੱਛੇ ਪਈ ਹੋਈ ਆ। ਖਾਣਾ ਖਾ ਕੇ ਉਹ ਵਾਪਸ ਆਇਆ ਤਾਂ ਸਿਮਰੋ ਨੇ ਕਿਹਾ, ਚੰਗਾ ਦੇਵ, ਅਸੀਂ ਚੱਲਦੀਆਂ ਹੁਣ। ਦੇਵ ਨੇ ਦੋਵੇਂ ਹੱਥ ਜੋੜ ਕੇ ਬੜੇ ਅਦਬ ਨਾਲ, ਚੰਗਾ ਭਾਬੀ। ਸਿਮਰੋ ਨੇ ਦੇਵ ਦੇ ਹੱਥ ਫੜ ਕੇ ਕਿਹਾ, ਕਮਲਿਆ, ਹੱਥ ਕਾਹਤੋਂ ਜੋੜਦਾ? ਦੇਵ ਦੀਆਂ ਅੱਖਾਂ ਭਰ ਆਈਆਂ। ਸਿੰਨੋ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਦੇਵ ਇੰਨਾ ਭਾਵੁਕ ਕਿਉਂ ਹੋ ਗਿਆ। ਉਹਨੇ ਸੋਚਿਆ ਕਿ ਰਣਜੀਤ ਬਿਮਾਰ ਹੈ, ਇਸ ਕਰਕੇ ਦੇਵ ਦੀਆਂ ਅੱਖਾਂ ਛਲਕਾਈਆਂ ਹੋਣਗੀਆਂ। ਉਸਨੇ ਦੇਵ ਦੇ ਮੋਢੇ 'ਤੇ ਹੱਥ ਰੱਖਿਆ ਤੇ ਬੋਲੀ, ਪੁੱਤ, ਹੁਣ ਕਾਹਨੂੰ ਦਿਲ ਛੋਟਾ ਕਰਦਾ, ਆਪਰੇਸ਼ਨ ਹੋ ਗਿਆ, ਹੁਣ ਠੀਕ ਹੋ ਜਾਣਾ ਮੁੰਡੇ ਨੇ, ਤੂੰ ਫਿਕਰ ਨਾ ਕਰ। ਚੰਗਾ ਪੁੱਤ, ਅਸੀਂ ਫਿਰ ਬੱਸ ਵੀ ਲੈਣੀ ਆ, ਬਾਜ਼ਾਰ ਵਿੱਚ ਹਜੇ ਸੁੱਖ ਨਾਲ ਕਿੰਨਾ ਟਾਈਮ ਲੱਗ ਜਾਣਾ। ਕਹਿ ਕੇ ਉਹ ਚਾਰੇ ਜਣੀਆਂ ਬਾਜ਼ਾਰ ਵੱਲ ਨੂੰ ਤੁਰ ਪਈਆਂ। ਬਾਜ਼ਾਰ ਵਿੱਚੋਂ ਦੋ ਚਾਰ ਦੁਕਾਨਾਂ ਤੋਂ ਘੁੰਮ ਕੇ ਉਹਨਾਂ ਨੇ ਲੈਣ ਦੇਣ ਵਾਲੇ ਕੱਪੜੇ ਖਰੀਦੇ। ਫਿਰ ਇੱਕ ਸ਼ੋਰੂਮ ਵਿੱਚੋਂ ਗੁੱਡੀ ਲਈ ਉਸਦੀ ਪਸੰਦ ਦੇ 11 ਸੂਟ ਖਰੀਦੇ। ਉਹਨਾਂ ਕੋਲ ਕੱਪੜਿਆਂ ਦਾ ਭਾਰ ਕਾਫੀ ਹੋ ਚੁੱਕਾ ਸੀ, ਇਸ ਕਰਕੇ ਉਹਨਾਂ ਨੇ ਦੋ ਰਿਕਸ਼ਿਆਂ ਵਿੱਚ ਸਮਾਨ ਰੱਖਿਆ ਤੇ ਬੱਸ ਅੱਡੇ ਪਹੁੰਚ ਗਈਆਂ। ਬੱਸ ਆਉਣ ਵਿੱਚ ਅਜੇ ਕੁਝ ਸਮਾਂ ਬਾਕੀ ਸੀ। ਸਿਮਰੋ ਤੇ ਸਿੰਨੋ ਨੇ ਬੱਸ ਅੱਡੇ ਦੇ ਬਾਹਰ ਖੜ੍ਹੇ ਫਰੂਟ ਵਾਲਿਆਂ ਤੋਂ ਘਰ ਲਈ ਕੁਝ ਫਰੂਟ ਲਿਆ ਤੇ ਵਾਪਸ ਪਰਤ ਆਈਆਂ। 5-7 ਮਿੰਟ ਬਾਅਦ ਬੱਸ ਵੀ ਆ ਗਈ। ਉਹ ਜਲਦੀ ਨਾਲ ਬੱਸ ਵਿੱਚ ਬੈਠ ਗਈਆਂ। ਭੀੜ ਹੋਣ ਕਰਕੇ ਮਿੰਟਾਂ ਵਿੱਚ ਬੱਸ ਤੂੜੀ ਦੀ ਤਰ੍ਹਾਂ ਭਰ ਗਈ। ਡਰਾਈਵਰ ਨੇ ਬੱਸ ਤੋਰੀ ਤਾਂ ਬੱਸ ਤੋਂ ਬਾਹਰ ਖੜ੍ਹੇ ਮੁੰਡੇ ਵੀ ਬੱਸ ਵਿੱਚ ਚੜ੍ਹ ਗਏ। ਹੁਣ ਬੱਸ ਵਿੱਚ ਤਿਲ ਸੁੱਟਣ ਲਈ ਵੀ ਜਗ੍ਹਾ ਨਹੀਂ ਰਹੀ। ਬੱਸ ਸ਼ਹਿਰ ਤੋਂ ਬਾਹਰ ਨਿਕਲੀ ਤਾਂ ਸਿਮਰੋ ਤੇ ਸੰਤੋਸ਼ ਦੀ ਸੀਟ ਦੇ ਨਾਲ ਇੱਕ ਕੁੜੀ ਬਾਰ-ਬਾਰ ਅੱਗੇ ਪਿੱਛੇ ਹੋ ਰਹੀ ਸੀ। ਸਿਮਰੋ ਨੇ ਕੁੜੀ ਵੱਲ ਵੇਖਿਆ ਅਤੇ ਸੋਚਿਆ ਕਿ ਭੀੜ ਬਾਹਲੀ ਹੋਣ ਕਰਕੇ ਸ਼ਾਇਦ ਪਰੇਸ਼ਾਨ ਹੋ ਰਹੀ ਹੋਵੇ। ਉਸਨੇ ਕੁੜੀ ਨੂੰ ਕਿਹਾ, ਪੁੱਤ, ਲਿਆ ਮੈਨੂੰ ਕਿਤਾਬਾਂ ਫੜਾ।
ਬਹੁਤ ਭੀੜ ਆ," ਅਤੇ ਕੁੜੀ ਦੇ ਹੱਥੋਂ ਕਿਤਾਬਾਂ ਲੈ ਕੇ ਗੋਦ ਵਿੱਚ ਰੱਖ ਲਈਆਂ। ਕੁਝ ਦੇਰ ਕੁੜੀ ਖੜ੍ਹੀ ਰਹੀ, ਫਿਰ ਉਹ ਬੇਚੈਨ ਜਿਹੀ ਹੋ ਰਹੀ ਸੀ। ਅਗਲੇ ਪਿੰਡ ਚਾਰ ਪੰਜ ਸਵਾਰੀਆਂ ਉਤਰ ਗਈਆਂ। ਥੋੜ੍ਹੀ ਰਾਹਤ ਜਿਹੀ ਮਹਿਸੂਸ ਹੋਈ, ਪਰ ਉਹ ਕੁੜੀ ਅਜੇ ਵੀ ਪਰੇਸ਼ਾਨ ਸੀ। ਸਿਮਰੋ ਨੇ ਧਿਆਨ ਨਾਲ ਦੇਖਿਆ, ਉਸਦੇ ਪਿੱਛੇ ਖੜ੍ਹਾ ਮੁੰਡਾ ਉਸਨੂੰ ਪਰੇਸ਼ਾਨ ਕਰ ਰਿਹਾ ਸੀ। ਸਿਮਰੋ ਆਪਣੀ ਸੀਟ ਤੋਂ ਉੱਠ ਕੇ ਖੜ੍ਹੀ ਹੋ ਗਈ ਤੇ ਕੁੜੀ ਨੂੰ ਕਿਹਾ, "ਪੁੱਤ, ਤੂੰ ਇੱਥੇ ਆ ਜਾ।" ਕੁੜੀ ਨੂੰ ਜਿਵੇਂ ਉੱਪਰੋਂ ਪੈਰ ਪਏ ਹੋਣ, ਉਹ ਝਟਪਟ ਸੀਟ 'ਤੇ ਬੈਠ ਗਈ ਅਤੇ ਸਿਮਰੋ ਦਾ ਧੰਨਵਾਦ ਕੀਤਾ। ਕੁਝ ਦੇਰ ਸ਼ਾਂਤੀ ਰਹੀ, ਪਰ ਮੁੰਡੇ ਨੇ ਫਿਰ ਕੁੜੀ ਦੀ ਸੀਟ ਦੇ ਢੋਅ 'ਤੇ ਹੱਥ ਰੱਖ ਕੇ ਉਸ ਦੀ ਗਰਦਨ ਛੂਹਣੀ ਸ਼ੁਰੂ ਕਰ ਦਿੱਤੀ। ਕੁੜੀ ਨੇ ਰੋਣ ਹਾਕੀ ਹੋ ਕੇ ਕਿਹਾ, "ਪਲੀਜ਼ ਆਪਣਾ ਹੱਥ ਪਿੱਛੇ ਕਰੋ।" ਮੁੰਡੇ ਨੂੰ ਜਿਵੇਂ ਰੋਅਬ ਝਾੜਨ ਦਾ ਮੌਕਾ ਮਿਲ ਗਿਆ ਹੋਵੇ, ਉਹ ਬੋਲਿਆ, "ਬੱਸ ਵਿੱਚ ਇੰਨੀ ਭੀੜ ਆ, ਕੀ ਕਰੀਏ ਮੈਡਮ?" ਕੁੜੀ ਵਿਚਾਰੀ ਚੁੱਪ ਕਰ ਗਈ। ਕੁਝ ਦੇਰ ਬਾਅਦ ਮੁੰਡੇ ਨੇ ਫਿਰ ਉਹੀ ਹਰਕਤ ਕੀਤੀ। ਸਿਮਰੋ ਨੇ ਉਸ ਮੁੰਡੇ ਨੂੰ ਕਿਹਾ, "ਕਾਕਾ, ਸਿੱਧਾ ਹੋ ਕੇ ਖੜ੍ਹਾ ਹੋ ਜਾ। ਹੁਣ ਜ਼ਰਾ ਸੋਚ ਸਮਝ ਕੇ ਹਰਕਤ ਕਰੀਂ, ਤੈਨੂੰ ਪਹਿਲਾਂ ਦੱਸ ਦਿੱਤਾ।" ਸਿਮਰੋ ਦੀ ਕੜਕਵੀਂ ਆਵਾਜ਼ ਸੁਣ ਕੇ ਮੁੰਡੇ ਦੇ ਚਿਹਰੇ ਤੋਂ ਹਵਾਈਆਂ ਉੱਡਣ ਲੱਗੀਆਂ। "ਮੈਂ ਤੁਹਾਨੂੰ ਕੀ ਕਿਹਾ ਆਂਟੀ, ਕੀ ਹੋਇਆ?" ਉਹਨੇ ਰੋਅਬ ਪਾਉਣ ਦੀ ਕੋਸ਼ਿਸ਼ ਕੀਤੀ। ਸਿਮਰੋ ਨੇ ਦੁਬਾਰਾ ਉਸੇ ਤਰ੍ਹਾਂ ਕੜਕ ਲਹਿਜੇ ਵਿੱਚ ਕਿਹਾ, "ਤੈਨੂੰ ਵੀ ਪਤਾ ਕੀ ਹੋਇਆ, ਅਣਜਾਣ ਬਣਨ ਦੀ ਜ਼ਰੂਰਤ ਨਹੀਂ। ਇੱਕ ਥੱਪੜ ਦੀ ਮਾਰ ਨੂੰ ਸਮਝ ਗਿਆ ਨਾ? ਬੰਦਾ ਬਣ ਕੇ ਖੜ੍ਹਾ ਰਹਿ, ਨਹੀਂ ਤਾਂ ਐਵੇਂ ਨਾ ਧੌੜੀ ਲਹਾ ਬੈਠੀਂ ਕਿਤੇ।" ਸਾਰੀ ਬੱਸ ਦੀਆਂ ਸਵਾਰੀਆਂ ਮੁੰਡੇ ਨੂੰ ਘੂਰਨ ਲੱਗ ਪਈਆਂ। ਕੁਝ ਕੁ ਤਾਂ ਮੁੰਡੇ ਨੂੰ ਝਿੜਕਣ ਵੀ ਲੱਗ ਪਏ। ਮਾਮਲੇ ਦੀ ਨਜ਼ਾਕਤ ਨੂੰ ਸਮਝ ਕੇ ਮੁੰਡਾ ਚੁੱਪ ਕਰ ਗਿਆ ਤੇ ਭਿੱਜੀ ਬਿੱਲੀ ਵਾਂਗ ਇੱਕ ਪਾਸੇ ਹੋ ਕੇ ਖੜ੍ਹਾ ਹੋ ਗਿਆ। ਅਗਲਾ ਪਿੰਡ ਆਉਣ 'ਤੇ ਉਹ ਬੱਸ ਵਿੱਚੋਂ ਉਤਰ ਗਿਆ। ਬੱਸ ਪਿੰਡ ਅੱਡੇ ਪਹੁੰਚ ਗਈ। ਸਿਮਰੋ ਤੇ ਸੰਤੋਸ਼ ਨੇ ਸਮਾਨ ਥੱਲੇ ਉਤਾਰਿਆ। ਗੁੱਡੀ ਅਤੇ ਸਿੰਨੋ ਪਹਿਲਾਂ ਹੀ ਬੱਸ ਵਿੱਚੋਂ ਥੱਲੇ ਉਤਰ ਚੁੱਕੀਆਂ ਸਨ। ਸਿਮਰੋ ਨੇ ਕੁੜੀ ਦੇ ਸਿਰ 'ਤੇ ਹੱਥ ਰੱਖਿਆ ਤੇ ਬੱਸ ਵਿੱਚੋਂ ਉਤਰ ਗਈ। ਕੁੜੀ ਨੇ ਚੱਲਦੀ ਬੱਸ ਵਿੱਚੋਂ ਸਿਮਰੋ ਨੂੰ ਹੱਥ ਹਿਲਾ ਕੇ ਸ਼ੁਕਰਾਨਾ ਕੀਤਾ ਅਤੇ ਉਹ ਆਪਣੇ ਘਰ ਨੂੰ ਆ ਗਈਆਂ। ਸਿਮਰੋ ਨੇ ਸਾਰੇ ਕੱਪੜੇ ਸਿੰਨੋ ਦੇ ਘਰ ਰੱਖੇ ਅਤੇ ਕਿਹਾ, "ਚੰਗਾ ਚਾਚੀ, ਮੈਂ ਚੱਲਦੀ ਹਾਂ।" ਸਿਮਰੋ ਨੇ ਉਸ ਨੂੰ ਚਾਹ ਪੀ ਕੇ ਜਾਣ ਲਈ ਕਿਹਾ, ਪਰ ਉਸਨੇ ਕਿਹਾ ਕਿ ਉਹ ਘਰ ਜਾ ਕੇ ਪੀ ਲਵੇਗੀ। ਉਹ ਆਪਣੇ ਘਰ ਚਲੀ ਗਈ। ਸੁਰਜੀਤ ਨੇ ਸਿਮਰੋ ਨੂੰ ਆਪਣੇ ਘਰ ਵੜਦੀ ਨੂੰ ਵੇਖ ਲਿਆ ਸੀ। ਉਸਨੇ ਸੋਚਿਆ ਕਿ ਸਿਮਰੋ ਰਣਜੀਤ ਨੂੰ ਦੇਖਣ ਹਸਪਤਾਲ ਵੀ ਜ਼ਰੂਰ ਗਈ ਹੋਵੇਗੀ। ਕੁਝ ਸੋਚ ਕੇ ਉਸਨੇ ਬੱਬੂ ਨੂੰ ਕਿਹਾ ਕਿ ਉਹ ਜਾ ਕੇ ਆਪਣੀ ਤਾਈ ਨੂੰ ਰਣਜੀਤ ਬਾਰੇ ਪੁੱਛ ਕੇ ਆਵੇ। ਬੱਬੂ ਪਹਿਲਾਂ ਤਾਂ ਹੈਰਾਨ ਜਿਹੀ ਹੋ ਗਈ ਕਿ ਇਹ ਉਸਦੀ ਮਾਂ ਸੀ ਜੋ ਤਾਈ ਨੂੰ ਕੋਸਦੀ ਸਾਰ ਨਹੀਂ ਸੀ ਲੈਂਦੀ, ਪਰ ਉਸ ਨੂੰ ਤਾਂ ਜਿਵੇਂ ਉੱਪਰ ਪੈਰ ਪਏ ਹੋਣ ਕਿ ਤਾਈ ਦੇ ਘਰ ਜਾਣ ਨੂੰ ਮਿਲਿਆ। ਉਸਦੇ ਅੰਦਰ ਲੱਡੂ ਫੁੱਟਣ ਲੱਗੇ। ਤਾਈ ਦੇ ਘਰ ਜਾਣ ਦੀ ਖੁਸ਼ੀ ਉਸ ਤੋਂ ਸਾਂਭੀ ਨਹੀਂ ਜਾ ਰਹੀ ਸੀ। ਉਹ ਦੌੜ ਕੇ ਸਿਮਰੋ ਤਾਈ ਦੇ ਵਿਹੜੇ ਜਾ ਵੜੀ। ਬੱਬੂ ਨੂੰ ਦੇਖ ਕੇ ਸਿਮਰੋ ਸਮਝ ਗਈ ਕਿ ਜ਼ਰੂਰ ਸੁਰਜੀਤ ਨੇ ਹੀ ਉਸ ਨੂੰ ਭੇਜਿਆ ਹੋਵੇਗਾ। ਬੱਬੂ ਮਾਂ ਦੀ ਮਰਜ਼ੀ ਤੋਂ ਬਿਨਾਂ ਆਪਣੀ ਆਪ ਇੰਨੀ ਜੁਰਅਤ ਨਹੀਂ ਕਰ ਸਕਦੀ ਸੀ। ਉਸਨੇ ਬੱਬੂ ਨੂੰ ਪੁੱਛਿਆ, "ਪੁੱਤ, ਤੂੰ ਕਿੱਦਾਂ ਆਈ? ਤੇਰੀ ਮੰਮੀ ਨੂੰ ਪਤਾ ਵੀ ਤੂੰ ਸਾਡੇ ਘਰ ਆਈ ਆਂ?" "ਪਤਾ ਹੈ ਤਾਈ ਜੀ, ਮੰਮੀ ਨੇ ਹੀ ਤਾਂ ਭੇਜਿਆ ਕਿ ਪੁੱਛ ਕੇ ਆ ਤੁਸੀਂ ਰਣਜੀਤ ਨੂੰ ਦੇਖਣ ਗਈਆਂ ਸੀ?" "ਆਹੋ ਪੁੱਤ, ਗਈਆਂ ਸੀ, ਉਹਦਾ ਆਪਰੇਸ਼ਨ ਹੋ ਗਿਆ, ਠੀਕ ਆ ਹੁਣ ਬਿਲਕੁਲ।" ਬੱਬੂ ਸਿਮਰੋ ਤੋਂ ਆਪਣੇ ਭਰਾ ਦੀ ਖ਼ਬਰ ਸੁਣ ਕੇ ਬਹੁਤ ਖੁਸ਼ ਹੋਈ। ਝੱਬ ਦੇ ਕੇ ਉਹ ਪੈਰੀਂ ਵਾਪਸ ਪਰਤ ਗਈ। ਜਾ ਕੇ ਮਾਂ ਨੂੰ ਸਭ ਕੁਝ ਇੰਨ ਬਿੰਨ ਦੱਸ ਦਿੱਤਾ। ਆਪਣੇ ਪੁੱਤ ਦੀ ਰਾਜ਼ੀ ਖੁਸ਼ੀ ਬਾਰੇ ਸੁਣ ਕੇ ਸੁਰਜੀਤ ਦੇ ਕਾਲਜੇ ਠੰਢ ਪੈ ਗਈ। ਸਿਮਰੋ ਸੁਰਜੀਤ ਦੇ ਵਤੀਰੇ ਤੋਂ ਭਾਵੇਂ ਭਲੀ ਭਾਂਤ ਜਾਣੂ ਸੀ, ਪਰ ਉਹ ਮਾਂ ਹੋਣ ਦੇ ਨਾਤੇ ਇੱਕ ਮਾਂ ਦੇ ਦਰਦ ਨੂੰ ਬਖੂਬੀ ਸਮਝਦੀ ਸੀ, ਜਦ ਕਿ ਸੁਰਜੀਤ ਨੇ ਉਸ ਦੀ ਹਿੱਕ ਸਾੜਨ ਲੱਗਿਆਂ ਇੱਕ ਵਾਰੀ ਵੀ ਨਹੀਂ ਸੀ ਸੋਚਿਆ। ਅਮਰ ਮਾਂ ਲਈ ਚਾਹ ਬਣਾ ਲਿਆਈ। ਉਸਨੇ ਦੇਖਿਆ ਮਾਂ ਉਸਦੇ ਆਉਣ ਦੀ ਕੋਈ ਖ਼ਬਰ ਨਹੀਂ ਸੀ। ਅਮਰ ਨੇ ਚਾਹ ਰੱਖ ਕੇ ਕਿਹਾ, "ਏ ਗੁਆਚੀ ਆਤਮਾ, ਕਿਰਪਾ ਕਰਕੇ ਆਪਣੇ ਵਤਨਾਂ ਨੂੰ ਮੋੜਾ ਪਾਵੋ। ਗਰੀਬ ਦਾਸ ਚਾਹ ਲੈ ਕੇ ਖੜ੍ਹਾ ਆਕੜ ਗਿਆ। ਮਾਂ ਦੇ ਕੰਨਾਂ ਵਿੱਚ ਧੀ ਦੀ ਵਿਅੰਗਮਈ ਆਵਾਜ਼ ਪਈ ਤਾਂ ਉਹ ਹੱਸ ਕੇ ਉਸੇ ਹੀ ਅੰਦਾਜ਼ ਵਿੱਚ ਬੋਲੀ, "ਲਿਆਓ ਜਨਾਬ, ਸ਼ੁਕਰਾਨਾ ਸ਼ੁਕਰਾਨ।" ਫਿਰ ਦੋਵੇਂ ਮਾਵਾਂ ਧੀਆਂ ਹੱਸਣ ਲੱਗ ਪਈਆਂ। ਸਿਮਰੋ ਫਿਰ ਗੰਭੀਰ ਜਿਹੀ ਹੋ ਕੇ ਚਾਹ ਪੀਣ ਲੱਗ ਪਈ। ਅਮਨ ਨੇ ਮਾਂ ਨੂੰ ਪੁੱਛਿਆ, "ਮੰਮਾ, ਕੀ ਸੋਚਦੇ ਹੋ ਤੁਸੀਂ?" "ਕੁਛ ਨਹੀਂ ਪੁੱਤ, ਬਸ ਐਵੇਂ ਹੀ।" "ਐਵੇਂ ਨਹੀਂ ਮੰਮਾ, ਕੁਛ ਤਾਂ ਹੈ।" ਸਿਮਰੋ ਨੇ ਅਮਨ ਨੂੰ ਬੱਸ ਵਾਲੀ ਘਟਨਾ ਬਾਰੇ ਦੱਸਿਆ ਤੇ ਅਮਨ ਨੇ ਕਿਹਾ, "ਵਧੀਆ ਕੀਤਾ, ਮੈਂ ਹੁੰਦੀ ਤਾਂ ਦੋ ਕੰਨਾਂ ਮੁੱਢ ਵੀ ਲਾ ਦੇਣੀਆਂ ਸੀ।" ਅਜੇ ਉਹ ਇਹ ਗੱਲਾਂ ਕਰ ਹੀ ਰਹੀਆਂ ਸਨ ਕਿ ਬਾਹਰ ਵਾਲੇ ਦਰਵਾਜ਼ੇ 'ਤੇ ਦਸਤਕ ਹੋਈ। ਪਰਮ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਨਾ ਹੀ ਖੁਸ਼ੀ ਨਾਲ ਚੀਕਿਆ, "ਪਿਤਾ ਜੀ!" ਅਤੇ ਉਹ ਪਿਆਰ ਨਾਲ ਆਪਣੇ ਪਿਤਾ ਜੀ ਨੂੰ ਚਿੰਬੜ ਗਿਆ। ਧਰਮ ਸਿੰਘ ਨੇ ਪੁੱਤ ਦਾ ਮੱਥਾ ਚੁੰਮਿਆ ਅਤੇ ਨਾਲ ਲੈ ਕੇ ਵਿਹੜੇ ਵਿੱਚੋਂ ਹੁੰਦਾ ਹੋਇਆ ਸਿੱਧਾ ਹੁਕਮ ਸਿੰਘ ਦੇ ਕਮਰੇ ਵਿੱਚ ਜਾ ਕੇ ਉਸ ਦੇ ਪੈਰ ਛੂਹੇ। ਹੁਕਮ ਸਿੰਘ ਨੇ ਦੋਵੇਂ ਹੱਥਾਂ ਨਾਲ ਪੁੱਤ ਦਾ ਸਿਰ ਪਲੋਸਿਆ। ਅਮਨ ਵੀ ਦੌੜ ਕੇ ਆਪਣੇ ਪਿਤਾ ਦੇ ਗਲ ਲੱਗ ਕੇ ਮਿਲੀ। ਧਰਮ ਸਿੰਘ ਨੇ ਆਪਣੇ ਬਾਪੂ ਨਾਲ ਥੋੜ੍ਹੀ ਦੇਰ ਗੱਲ ਕੀਤੀ, ਫਿਰ ਬਾਹਰ ਦਰਵਾਜ਼ੇ 'ਤੇ ਖੜ੍ਹੀ ਸਿਮਰੋ ਵੱਲ ਦੇਖਿਆ। ਉਸ ਦੇ ਚਿਹਰੇ 'ਤੇ ਆਈ ਰੌਣਕ ਵੇਖਣ ਵਾਲੀ ਸੀ। ਮੱਥੇ 'ਤੇ ਵਾਲਾਂ ਦੀ ਛੋਟੀ ਜਿਹੀ ਕਾਲੀ ਲੱਟ ਉਸ ਦੇ ਚਿਹਰੇ ਨੂੰ ਚਾਰ ਚੰਨ ਲਾ ਰਹੀ ਸੀ। ਸਿਮਰੋ ਨੇ ਬਿਨਾਂ ਬੋਲੇ ਦੋਵੇਂ ਹੱਥ ਜੋੜੇ। ਉਸ ਦੀਆਂ ਅੱਖਾਂ ਵਿੱਚ ਅਲੱਗ ਹੀ ਚਮਕ ਸੀ। ਇੰਜ ਲੱਗ ਰਿਹਾ ਸੀ ਜਿਵੇਂ ਆਪਣੇ ਸਰਤਾਜ ਦਾ ਸਵਾਗਤ ਕਰ ਰਹੀ ਹੋਵੇ। ਧਰਮ ਸਿੰਘ ਦੋਵਾਂ ਬੱਚਿਆਂ ਨੂੰ ਲੈ ਕੇ ਵਿਹੜੇ ਵਿੱਚ ਮੰਜੇ 'ਤੇ ਆ ਬੈਠਿਆ। ਅਮਨ ਨੇ ਚੌਂਕੇ ਵਿੱਚ ਜਾ ਕੇ ਚਾਹ ਬਣਾਉਣੀ ਸ਼ੁਰੂ ਕਰ ਦਿੱਤੀ। ਧਰਮ ਸਿੰਘ, ਸਿਮਰੋ ਦੋਵੇਂ ਆਪਸ ਵਿੱਚ ਗੱਲਾਂ ਕਰਨ ਲੱਗ ਪਏ। ਸਿਮਰੋ ਨੂੰ ਅੱਜ ਵਿਹੜੇ ਵਿੱਚ ਵਿਆਹ ਵਰਗੀ ਰੌਣਕ ਲੱਗ ਰਹੀ ਸੀ। ਪਤਨੀ ਨੂੰ ਸਾਹਮਣੇ ਦੇਖ ਉਸ ਦਾ ਰੋਮ-ਰੋਮ ਘੋਲ ਵਾਂਗ ਖਿੜ ਗਿਆ ਸੀ।